ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Bakhtaur Dhillon YouTube channel. ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਹੈ ਢਿੱਲੋਂ ਸਾਹਿਬ। ਰੋਜ਼ ਦੀ ਤਰ੍ਹਾਂ ਆਪਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੋਏ ਹਾਂ। ਹੁਣ ਅੱਗੇ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰਾਂ ਹੈਗੀਆਂ ਤਿੰਨ। ਪਹਿਲੀ ਖਬਰ ਹੈਗੀ ਕੰਚਨਪ੍ਰੀਤ ਨਾਲ ਜੁੜੀ ਹੋਈ, ਦੂਜੀ ਹੈਗੀ ਮਨੁੱਖੀ ਅਧਿਕਾਰ ਕਮਿਸ਼ਨ ਨਾਲ ਜੁੜੀ ਹੋਈ, ਨਰਿੰਦਰਦੀਪ ਵਾਲਾ ਮਾਮਲਾ, ਤੇ ਤੀਜੀ ਹੈਗੀ ਬੱਸ ਹੜਤਾਲ ਬਾਰੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਬੀਬੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਹੋ ਗਈ, ਉਹ ਕੀ ਹੈ, ਕੀ ਗੱਲਬਾਤ ਹੈ, ਉਹ ਸਾਡੇ ਜਿਹੜੇ ਦਰਸ਼ਕ ਹੈ ਜਾਂ ਸਾਡੇ ਸਰੋਤੇ ਹੈ, ਸੁਣਨ ਵਾਲੇ ਸਾਨੂੰ, ਉਹਨਾਂ ਨੂੰ ਦੱਸੋ ਜੀ ਇਹਦੇ ਬਾਰੇ।
ਦੇਖੋ, ਕੰਚਨਪ੍ਰੀਤ ਦੇ ਖਿਲਾਫ ਚਾਰ ਮੁਕੱਦਮੇ ਦਰਜ ਸੀ ਇਹ ਤੋਂ ਪਹਿਲਾਂ, ਕੱਲ੍ਹ ਤੋਂ ਪਹਿਲਾਂ ਤੱਕ।
ਠੀਕ ਹੈ ਜੀ।
ਚਾਰਾਂ ਮੁਕੱਦਮਿਆਂ ਦੇ ਵਿੱਚੋਂ ਉਹਨੂੰ ਸਾਰਿਆਂ ਦੇ ਵਿੱਚ ਹੀ ਉਹਦੀ ਗ੍ਰਿਫਤਾਰੀ ਦੇ ਉੱਤੇ ਸਟੇ ਲਾਤਾ ਸੀ ਕੋਰਟ ਨੇ।
ਠੀਕ ਹੈ ਜੀ।
ਇਹ ਉਹਨੂੰ ਹਦਾਇਤ ਕਰਤੀ ਸੀ ਕਿ ਬੀਬਾ ਤੁਸੀਂ ਜਾਓ ਤੇ ਜਾ ਕੇ ਪੁਲਿਸ ਦੀ ਜਿਹੜੀ ਹੈਗੀ ਤਫਤੀਸ਼, ਸ਼ਾਮਲ ਤਫਤੀਸ਼ ਹੋ ਜਾਓ।
ਸ਼ਾਮਲ ਤਫਤੀਸ਼, ਠੀਕ ਹੈ ਜੀ।
ਉਹ ਸ਼ਾਮਲ ਤਫਤੀਸ਼ ਵਾਸਤੇ ਜੋ ਉਹਨੂੰ ਆਰਡਰ ਕੱਢਿਆ ਹੋਇਆ ਸੀ, ਉਹ ਤੋਂ ਪਹਿਲਾਂ ਉਹਦੇ ਬਾਰੇ ਇਹ ਅਫਵਾਹ ਫੈਲ ਗਈ ਸੀ ਕਿ ਉਹ ਕੈਨੇਡਾ ਚਲੀ ਗਈ ਹੈ।
ਹਾਂਜੀ, ਬਿਲਕੁਲ।
ਇਹ ਵੱਖ-ਵੱਖ ਟੀਵੀ ਚੈਨਲਾਂ ਤੇ ਵੀ ਆ ਗਈ ਸੀ, ਖਬਰਾਂ 'ਚ ਵੀ ਆ ਗਈ ਸੀ। ਲੇਕਿਨ ਸ਼ੱਕ ਉਦੋਂ ਪਿਆ ਵੀ ਜਦੋਂ ਉਸ ਬੀਬੀ ਨੇ ਐਂਟੀਸਪੇਟਰੀ ਬੇਲ ਪਾਤੀ।
ਠੀਕ ਹੈ ਜੀ।
ਤੇ ਐਂਟੀਸਪੇਟਰੀ ਬੇਲ ਪਾਉਣ ਵੇਲੇ ਫਿਰ ਅਦਾਲਤ ਦੇ ਵਿੱਚ ਪਾਸਪੋਰਟ ਜਮ੍ਹਾਂ ਕਰਾਉਣਾ ਪੈਂਦਾ।
ਠੀਕ ਹੈ ਜੀ।
ਉਹ ਪਾਸਪੋਰਟ ਉਹਨੇ ਜਮ੍ਹਾਂ ਕਰਵਾਇਆ ਸੀ, ਐਂਟੀਸਪੇਟਰੀ ਬੇਲ ਪਾਈ ਸੀ, ਉਹਨੂੰ ਇੰਟਰਮ ਬੇਲ ਮਿਲ ਗਈ ਸੀ।
ਠੀਕ ਹੈ ਜੀ।
ਇੰਟਰਮ ਬੇਲ ਦਾ ਮਤਲਬ ਹੁੰਦਾ ਕਿ ਜਿੰਨੀ ਦੇਰ ਤੱਕ ਤੁਸੀਂ ਸ਼ਾਮਲ ਤਫਤੀਸ਼ ਹੋ ਕੇ ਦੁਬਾਰਾ ਨਹੀਂ ਆਉਂਦੇ, ਉਨੀ ਦੇਰ ਤੱਕ ਤੁਹਾਡੀ ਗ੍ਰਿਫਤਾਰੀ ਤੇ ਰੋਕ ਹੈ।
ਠੀਕ ਹੈ ਜੀ।
ਪੁਲਿਸ ਆਪਣੀ ਰਿਪੋਰਟ ਪੇਸ਼ ਕਰੂਗੀ, ਅਦਾਲਤ ਅਗਲਾ ਹੁਕਮ ਫਿਰ ਪੇਸ਼ ਜਿਹੜੀ ਜਾਰੀ ਕਰੂਗੀ।
ਪੇਸ਼ ਕਰੂਗੀ, ਦੇਊਗੀ। ਠੀਕ ਹੈ ਜੀ।
ਸੋ ਉਹ ਹੋ ਗਈ ਸੀ, ਉਹ ਬੜੇ ਆਰਾਮ ਦੇ ਨਾਲ ਆਪਦੇ ਘਰ ਸੀ, ਉਹਨੂੰ ਪੁਲਿਸ ਨੇ ਇਨਫੋਰਮ ਕੀਤਾ ਵੀ ਆ ਜਾਓ। ਉਹਨੇ ਪੁਲਿਸ ਵਾਲਿਆਂ ਨੂੰ ਕਹਿਤਾ ਮੈਂ ਆ ਰਹੀ ਹਾਂ, ਔਰ ਉਹਨੇ ਪੂਰੀ ਬਕਾਇਦਾ ਮਤਲਬ ਜਿਹੜੀ ਇੱਕ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹਨੇ ਕਿਹਾ ਜੀ ਮੈਂ ਜਾ ਰਹੀ ਹਾਂ, ਮੈਨੂੰ ਅਦਾਲਤਾਂ ਤੇ ਬੜਾ ਭਰੋਸਾ ਹੈ, ਅਦਾਲਤਾਂ ਤੋਂ ਮੈਨੂੰ ਇਨਸਾਫ ਮਿਲੂਗਾ ਤੇ ਹੁਣ ਤੱਕ ਅਦਾਲਤ ਤੋਂ ਇਨਸਾਫ ਮਿਲਦਾ ਵੀ ਰਿਹਾ।
ਮਿਲਦਾ ਵੀ ਰਿਹਾ।
ਇਹ ਗੱਲ ਕਹਿ ਕੇ ਉਹ ਗਈ, ਜਾ ਕੇ ਉਹਨੇ ਉੱਥੇ 5 ਘੰਟਿਆਂ ਤੱਕ ਉਹਨੂੰ ਉੱਥੇ ਉਹਦੀ ਪੁੱਛਗਿੱਛ ਕੀਤੀ ਮਜੀਠਾ ਥਾਣੇ 'ਚ।
ਜੀ।
ਮਜੀਠਾ ਥਾਣੇ 'ਚ ਉਹਦੀ ਪੁੱਛਗਿੱਛ ਹੁੰਦੀ ਰਹੀ ਹੈ। 5 ਘੰਟਿਆਂ ਤੋਂ ਬਾਅਦ ਫਿਰ ਝਬਾਲ ਦੀ ਪੁਲਿਸ ਆਉਂਦੀ ਹੈ ਉੱਥੇ।
ਠੀਕ ਹੈ ਜੀ।
ਝਬਾਲ ਦੀ ਪੁਲਿਸ ਆਉਂਦੀ ਹੈ ਤੇ ਝਬਾਲ ਦੀ ਪੁਲਿਸ ਆ ਕੇ ਉਹਨੂੰ ਕਹਿੰਦੀ ਵੀ ਤੈਨੂੰ ਅਸੀਂ ਗ੍ਰਿਫਤਾਰ ਕਰਦੇ ਹਾਂ।
ਅੱਛਾ ਜੀ।
ਉਹਨੇ ਪੁੱਛਿਆ ਕੀ ਹੈ, ਉਹਨਾਂ ਨੇ ਗ੍ਰਿਫਤਾਰੀ ਦੇ ਜਿਹੜੇ ਗਰਾਊਂਡਸ ਆਫ ਗ੍ਰਿਫਤਾਰੀ ਹੈ ਜਿਹੜੀ, ਉਹ ਦੇਤੀ। ਜਿਹੜੀ ਗਰਾਊਂਡਸ ਆਫ ਗ੍ਰਿਫਤਾਰੀ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਸ ਬੀਬੀ ਦੇ ਖਿਲਾਫ 111 BNS ਦਾ ਵਾਧਾ, ਇੱਕ FIR ਦਰਜ ਹੈ 11 ਤਾਰੀਖ ਦੀ।
ਠੀਕ ਹੈ ਜੀ।
11 ਨਵੰਬਰ ਦੀ FIR ਦਰਜ ਹੈ, ਉਹਦੇ ਵਿੱਚ ਜਿਹੜਾ ਜੁਰਮ 'ਚ ਵਾਧਾ ਹੋ ਗਿਆ ਤੇ ਇਸ ਬੀਬੀ ਨੂੰ ਉਹਦੇ ਵਿੱਚ ਨਾਮਜ਼ਦ ਕਰ ਦਿੱਤਾ ਹੈ। ਇੰਟਰਸਟਿੰਗ ਗੱਲ ਇਹ ਵੀ ਉਹ ਜਿਹੜੀ ਹੈਗੀ ਹੈ ਗਰਾਊਂਡਸ ਆਫ ਅਰੈਸਟ, ਉਹ ਕਹਿੰਦੇ ਇਹ ਅਸੀਂ 28 ਤਾਰੀਖ, ਕੱਲ੍ਹ 28 ਤਾਰੀਖ ਸੀ।
ਜੀ।
ਕੱਲ੍ਹ 28 ਤਾਰੀਖ ਨੂੰ ਇਹ ਪਾਈ ਜਾਂਦੀ ਹੈ, ਲੇਕਿਨ ਕਿਹਾ ਹੈ ਕਿ 27 ਤਾਰੀਖ ਨੂੰ ਅਸੀਂ ਪਾ ਦਿੱਤੀ ਹੈ ਜਿਮਨੀ।
ਕਾਹਦੇ ਚ ਪਾਈ ਹੈ ਜਨਾਬ?
ਜਿਮਨੀ ਪਾਉਣੀ ਹੁੰਦੀ ਹੈ ਨਾ, ਜਦੋਂ ਕੋਈ ਕਿਸੇ ਵੀ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨੂੰ ਤੈਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ, ਇਹ ਲਿਖ ਕੇ ਦੇਣਾ ਹੁੰਦਾ ਹੈ।
ਕਿਉਂ ਕੀਤਾ? ਜੀ।
ਇਹ 27 ਤਾਰੀਖ ਪਾਤੀ ਉਹਨਾਂ ਨੇ ਵੀ 27 ਤਾਰੀਖ ਨੂੰ ਅਸੀਂ ਇਹਨੂੰ ਲਿਖ ਕੇ ਦਿੰਦੇ ਹਾਂ।
ਜੀ।
ਕਿਹਾ ਕੀ? ਕਿਹਾ ਇਹ ਕਿ ਜਿਹੜੀ ਝਬਾਲ ਥਾਣੇ ਦੇ ਵਿੱਚ ਪਰਚਾ ਦਰਜ ਹੈ, ਉਹਦੇ ਵਿੱਚ ਨਾਮਜ਼ਦ ਵੀ ਇਹਨੂੰ ਕਰ ਲਿਆ ਤੇ ਉਹਦੇ BNS ਦੇ ਵਿੱਚ ਵਾਧਾ ਵੀ ਕਰ ਲਿਆ।
ਜੀ। ਵਾਧਾ ਵੀ ਕਰ।
111 ਦਾ ਮਤਲਬ ਇਹ ਹੈ ਕਿ ਇੱਕ ਤੋਂ ਵੱਧ ਬੰਦੇ ਇਕੱਠੇ ਹੋ ਕੇ ਮੌਬ, ਉਹ ਕੋਈ ਜੁਰਮ ਕਰਦਾ ਹੈ, ਇਹ ਉਹਨਾਂ ਨੂੰ ਕਹਿਤਾ।
ਉਹਦੇ 'ਚ ਅਗਲੀ ਜਿਹੜਾ ਜੁਰਮ ਵਾਲਾ ਮੌਬ ਕੀਤਾ, ਜੇ ਹੁਣ ਹਕੀਕਤ ਕੀ ਹੈ? ਹਕੀਕਤ ਇਹ ਹੈ, ਜਿਹੜੀ ਪਹਿਲੀ FIR 11 ਨਵੰਬਰ ਦੀ ਹੋਈ ਹੈ ਕਿ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਆ ਕਿਸੇ ਬੀਬੀ ਦੇ ਘਰ।
ਠੀਕ ਹੈ ਜੀ।
ਉਹ ਅਕਾਲੀ ਦਲ ਨਾਲ ਜੁੜੀ ਹੋਈ ਹੈ, ਆਮ ਆਦਮੀ ਪਾਰਟੀ ਨਾਲ ਬੀਬੀ ਜੁੜੀ ਹੋਈ ਹੈ।
ਜੀ।
ਉਹਦੇ ਘਰ ਦੋ ਬੰਦੇ ਆਉਂਦੇ ਆ ਤੇ ਆਵਾਜ਼ ਮਾਰਦੇ, ਇੱਕ ਜਣਾ ਆਵਾਜ਼ ਮਾਰਦਾ, ਇੱਕ ਮੋਟਰਸਾਈਕਲ ਤੇ ਬੈਠਾ।
ਜਿਹਦੇ 'ਚ ਇਹਨੂੰ ਗ੍ਰਿਫਤਾਰ ਕਰ
ਹਾਂ, ਇੱਕ ਜਣਾ ਮੋਟਰਸਾਈਕਲ ਤੇ ਬੈਠਾ, ਇੱਕ ਆਵਾਜ਼ ਮਾਰਦਾ, ਉਹ ਬੀਬੀ ਬਾਹਰ ਆਉਂਦੀ ਹੈ।
ਠੀਕ ਹੈ ਜੀ।
ਉਹ ਕਹਿੰਦੀ ਦੱਸੋ ਭਾਈ, ਉਹ ਕਹਿੰਦੇ ਜੀ ਆਹ ਲਓ ਟੈਲੀਫੋਨ ਸੁਣੋ। ਟੈਲੀਫੋਨ ਕਹਿੰਦੇ ਵੀ ਉਹਨੇ ਫੜਾਇਆ ਤੇ ਉਹ ਬੀਬੀ ਨੇ ਟੈਲੀਫੋਨ ਸੁਣਿਆ ਤੇ ਟੈਲੀਫੋਨ ਕਰਨ ਵਾਲਾ ਬੰਦਾ ਕਹਿੰਦਾ ਵੀ ਮੈਂ ਬੋਲਦਾ ਬਾਹਰੋਂ।
ਅੱਛਾ ਜੀ।
ਮਤਲਬ ਇਸ਼ਾਰਾ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਬਾਠ ਕੰਚਨਪ੍ਰੀਤ ਦਾ ਘਰ ਵਾਲਾ ਬੋਲਦਾ।
ਠੀਕ ਹੈ ਜੀ।
ਵੀ ਮੈਂ ਬਾਹਰੋਂ ਬੋਲਦਾ, ਜੇ ਤੁਸੀਂ ਵੋਟਾਂ ਪਾਈਆਂ ਹਰਮੀਤ ਸਿੰਘ ਸੰਧੂ ਨੂੰ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਫਿਰ ਵੇਖ ਲਓ ਤੁਹਾਡੇ ਨਾਲ ਹੁੰਦੀ ਕੀ ਹੈ।
ਹੁੰਦੀ ਕੀ ਹੈ।
ਇਹ ਕਹਿੰਦੀ ਵੀ ਉਹਨੇ ਧਮਕੀ ਦਿੱਤੀ ਤੇ ਉਹ ਤੋਂ ਬਾਅਦ ਨਾਲ ਦੀ ਨਾਲ ਉਹ ਚਲੀ ਗਈ। ਜਿਹੜੀ ਉਹ FIR ਕੱਟੀ, ਉਹਦੇ ਚ ਦੋ ਬੰਦੇ ਦੱਸਦੇ ਆ, ਦੋਨੋਂ ਮੋਟਰਸਾਈਕਲ ਤੇ ਆਉਂਦੇ, ਕੋਈ ਲੇਡੀ ਹੈ ਹੀ ਨਹੀਂ ਉਹਦੇ ਚ।
ਅੱਛਾ, ਕੋਈ
ਔਰਤ ਕੋਈ ਹੈ ਨਹੀਂ ਗੀ।
ਠੀਕ ਹੈ ਜੀ।
ਇਹ ਹੁਣ ਜਿਹੜੀ ਇਹਨਾਂ ਨੇ ਬਣਾਈ ਹੈ, ਇਹਨਾਂ ਨੇ ਫਿਰ ਗਰਾਊਂਡ ਇਹ ਬਣਾਈ ਹੈ ਵੀ ਇਹ ਇੱਕ ਗੈਂਗ ਹੈ।
ਅੱਛਾ ਜੀ।
ਤੇ ਇਹ ਬੀਬੀ ਵੀ ਉਸ ਗੈਂਗ ਨਾਲ ਜੁੜੀ ਹੋਈ ਹੈ, ਅੰਮ੍ਰਿਤਪਾਲ ਸਿੰਘ ਬਾਠ ਦੇ ਗੈਂਗ ਨਾਲ ਇਹ ਬੀਬੀ ਜੁੜੀ ਹੋਈ ਹੈ, ਹਾਲਾਂਕਿ ਉਹਦੀ ਵਾਈਫ ਹੈ, 2.5 ਸਾਲਾਂ ਦੀ ਬੱਚੀ ਦੀ ਮਾਂ ਹੈ ਉਹ।
ਵਾਈਫ ਹੈ, ਬਿਲਕੁਲ।
ਵੀ ਇਹ ਬੀਬੀ ਹੈ, ਤੈਨੂੰ ਭਾਈ ਅਸੀਂ ਨਾਮਜ਼ਦ ਕਰ ਲਿਆ।
ਜੀ।
ਪਰ ਉਹ ਗੱਲ ਹੋਈ ਇਹ ਕਿਉਂਕਿ ਬੰਦੇ ਕੱਢ ਲੈਂਦੇ।
ਜੀ।
27 ਤਾਰੀਖ ਨੂੰ ਦਿੱਤਾ ਕਿ ਇਹਨੂੰ ਨਾਮਜ਼ਦ ਕੀਤਾ ਅਸੀਂ ਪਹਿਲਾਂ ਕਰ ਲਿਆ। ਇਹ 27 ਤਾਰੀਖ ਦੀ ਜਿਹੜੀ ਉਹਨੂੰ ਗਰਾਊਂਡਸ ਆਫ ਅਰੈਸਟ ਲੇਕਿਨ ਜਿਹੜੀ ਜਿਮਨੀ ਪਾਈ ਹੈ ਉਹ ਕੱਲ ਪਾਈ ਹੈ, 28, ਮਤਲਬ ਗਰਾਊਂਡਸ ਆਫ ਅਰੈਸਟ ਪਹਿਲਾਂ ਬਣਾ ਲਏ ਤੇ ਜਿਮਨੀ ਜਿਹੜੀ ਜਿਮਨੀ ਉਹ ਬਾਅਦ ਚ ਪਾਤੀ, ਉਹਨਾਂ ਨੇ ਇਹ ਸਾਰਾ ਕੁਝ ਲੈ ਲਿਆ।
ਅਰੈਸਟ, ਠੀਕ ਹੈ ਜੀ। ਉਹ ਕੱਲ ਪਹਿਲਾਂ ਬਣਾ ਲਈ, ਜਿਮਨੀ ਬਾਅਦ ਚ ਪਾਤੀ। ਲੈ ਲਿਆ।
ਲੈ ਕੇ ਤੇ ਉਹ ਕਹਿੰਦੇ ਠੀਕ ਹੈ ਜੀ, ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹੁਣ ਅੱਜ ਉਹਦੇ 'ਚ ਕੀ ਹੋਇਆ? ਅੱਜ ਉਹਦੇ 'ਚ ਇਹ ਹੋਇਆ ਕਿ ਅਕਾਲੀ ਦਲ ਦੇ ਜਿਹੜੇ ਆਪਣੇ ਸਪੋਕਸਪਰਸਨ ਵੀ ਹੈ ਔਰ ਅਕਾਲੀ ਦਲ ਦੇ ਵਕੀਲ ਵੀ ਹੈ, ਸੀਨੀਅਰ ਚੰਗੇ ਵਕੀਲ ਹੈ, ਇਹਨਾਂ ਦਾ ਨਾਮ ਹੈ ਅਰਸ਼ਦੀਪ ਸਿੰਘ ਕਲੇਰ।
ਜੀ, ਕਲੇਰ, ਕਲੇਰ।
ਅਰਸ਼ਦੀਪ ਸਿੰਘ ਕਲੇਰ ਤੇ ਦਮਨਜੀਤ ਸਿੰਘ ਸੋਬਤੀ ਇਹਨਾਂ ਨੇ ਇੱਕ ਪਟੀਸ਼ਨ ਪਾਤੀ।
ਜੀ, ਠੀਕ ਹੈ ਜੀ।
ਹਾਈ ਕੋਰਟ ਦੇ ਵਿੱਚ। ਉਹਨਾਂ ਨੇ ਕਿਹਾ ਜੀ ਕਹੀ ਕੀ ਜਾਂਦੇ ਹੈ, ਕਰ ਕੀ ਰਹੇ ਇੱਕ ਤਾਂ ਜਿਹੜੀ ਆਹ ਕੰਟਰਾਡਿਕਸ਼ਨ ਆ ਗਈ ਉਹਦੇ ਚ ਕਿ ਗਰਾਊਂਡਸ ਆਫ ਅਰੈਸਟ ਦੇ ਵਿੱਚ 27 ਲਿਖਦੇ ਹੈ, ਲੇਕਿਨ ਅਸਲ ਦੇ ਵਿੱਚ 28 ਤਾਰੀਖ ਨੂੰ ਪਾਈ ਹੈ।
ਕਰ ਕੀ ਰਹੇ ਹੈ। ਠੀਕ ਹੈ ਜੀ, ਜੀ।
ਇਹਦਾ ਮਤਲਬ ਹੈ ਕਿ ਮਗਰੋਂ ਸੋਚ ਵਿਚਾਰ ਕੇ ਪਾਈ ਹੈ। ਨਾਲ ਉਹਨਾਂ ਨੇ ਅਗਲੀ ਗੱਲ ਦੱਸਤੀ ਕਿ ਦੋ DSP ਬਦਲੇ ਸੀ ਚੋਣ ਕਮਿਸ਼ਨ ਦੇ।
ਜੀ।
ਉਹ ਡੀਐਸਪੀਆਂ ਦੇ ਵਿੱਚੋਂ ਇੱਕ ਦਾ ਨਾਮ ਸੁਖਵੀਰ ਸਿੰਘ ਹੈ ਮੇਰੇ ਖਿਆਲ, ਤੇ ਇੱਕ ਦਾ ਨਾਮ ਹੈਗਾ ਕੁਝ ਹੋਰ।
ਹਾਂਜੀ ਬਿਲਕੁਲ, ਦੋਨੇ
ਉਹ ਦੋਨੋਂ DSP ਕੱਲ ਹੀ ਉਹਨਾਂ ਦੀ ਆਰਡਰ ਕਰਤੇ।
ਠੀਕ ਹੈ ਜੀ।
ਕੱਲ ਹੀ ਉਹ ਵਾਪਸ ਚਲੇ ਗਏ।
ਠੀਕ ਹੈ।
ਕਿਉਂਕਿ ਕੋਡ ਆਫ ਕੰਡਕਟ ਖਤਮ ਹੋ ਗਿਆ, ਉਹ ਵਾਪਸ ਚਲੇ ਗਏ।
ਖਤਮ ਹੋ ਗਿਆ,
ਤੁਸੀਂ ਦੇਖਿਆ ਹੋਣਾ ਕਿ ਇੱਕ DSP ਬੋਲਦਾ ਕਿ DSP ਕਹਿੰਦਾ ਅਸੀਂ ਇਹਨੂੰ ਕਿਉਂ ਗ੍ਰਿਫਤਾਰ ਕੀਤਾ?
ਜੀ, ਕਿਉਂ? ਬਿਲਕੁਲ।
ਉਹ DSP Sukhbir Singh ਹੀ ਹੈ।
ਠੀਕ ਹੈ ਜੀ।
ਸੁਖਵੀਰ ਹੈ ਜਾਂ ਸੁਖਜੀਤ, ਕੁਛ ਇਹੋ ਜਿਹਾ ਨਾਮ ਦਾ।
ਠੀਕ ਹੈ ਜੀ।
ਉਹੀ ਬੋਲਦਾ ਕਿ DSP, ਉਹ ਕਹਿੰਦਾ ਜੀ ਅਸੀਂ ਜਿਹੜੀ ਹੈਗੀ ਹੈ ਕਾਨੂੰਨ ਦੇ ਮੁਤਾਬਕ, ਕਾਇਦੇ ਦੇ ਮੁਤਾਬਕ ਇਹਦੇ ਖਿਲਾਫ FIR ਦਰਜ ਕੀਤੀ ਹੈ। ਉਹ SP city Tarn Taran.
ਠੀਕ ਹੈ ਜੀ।
ਹੁਣ ਉਹ ਬੰਦਾ ਉੱਥੇ ਆ ਕੇ ਸਾਰੀ ਕਰਦਾ, ਉਹ ਕਹਿੰਦੇ ਜੀ ਉਹੀ ਬੰਦੇ ਆ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਬਦਲਿਆ ਸੀ।
ਬਿਲਕੁਲ। ਜੀ।
ਇਹਨਾਂ ਦੀ ਮੈਲਾਫਾਈਡ ਇੰਟੈਂਸ਼ਨ ਜਿਹੜੀ ਹੈਗੀ ਉਹਦੀ ਪੁਸ਼ਟੀ ਹੁੰਦੀ ਹੈ ਕਿ ਇਹ ਚਾਹੁੰਦੇ ਆ ਕਿ ਬੀਬੀ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰਕੇ ਸਰਕਾਰ ਦੇ ਵੱਡੇ ਆਗੂ ਤੇ ਪੁਲਿਸ ਦੇ ਅਫਸਰਾਂ ਦੀ ਜਿਹੜੀ ਹੈਗੀ ਹੈ ਈਗੋ, ਉਹਨੂੰ ਸੈਟੀਸਫਾਈ ਕੀਤੀ ਜਾਵੇ। ਉਹਨਾਂ ਨੇ ਪਟੀਸ਼ਨ ਪਾਤੀ ਉਹ ਪਟੀਸ਼ਨ ਤੇ ਸੁਣਵਾਈ ਹੋ ਗਈ।
ਜੀ। ਜੀ।
ਜਦੋਂ ਉਸ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਤੇ ਪਟੀਸ਼ਨ ਦੇ ਵਿੱਚ ਜੱਜ ਸਾਹਿਬਾਨ ਨੂੰ ਵੀ ਲੱਗਿਆ। ਇੱਕ ਉਹਦੇ ਵਿੱਚ ਉਹਨਾਂ ਨੇ ਗੱਲ ਹੋਰ ਪਾਈ ਵੀ ਜਿਹੜੀ 111 BNS ਦਾ ਵਾਧਾ ਕੀਤਾ, ਇਹ 111 BNS ਦਾ ਵਾਧਾ ਐ ਥੋੜਾ ਕਰਦੇ ਵੀ ਜਿੱਦੇ ਉਹ ਗਈ ਆਪਣੀ ਤੁਹਾਡੀ ਸ਼ਾਮਲ ਤਫਤੀਸ਼ ਸ਼ਾਮਲ ਹੋਣ ਗਈ ਹੈ, ਉਦੋਂ ਹੀ ਤੁਸੀਂ ਉਹ ਲਿਖ ਲਓ ਤੇ ਉਹਦੇ ਤੁਸੀਂ ਉਹਦੇ ਪਾ ਲਓ। ਇਹਦਾ ਮਤਲਬ ਹੈ ਵੀ ਇਹਦੀ ਵੀ ਇਹਨਾਂ ਨੇ ਦੁਰਵਰਤੋਂ ਕੀਤੀ। ਫਿਰ ਉਹਦੇ ਵਿੱਚ ਇਹ ਹੈ ਕਿ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਹੈ, ਹਾਈ ਕੋਰਟ ਇਹ ਕਹਿੰਦੀ ਹੈ, ਇੱਕ ਜੱਜਮੈਂਟਸ ਹੈ ਉਹਨਾਂ ਦੀਆਂ ਕਿ ਕਿਸੇ ਵੀ ਬੰਦੇ ਨੂੰ ਜੇ ਗ੍ਰਿਫਤਾਰ ਕਰਨਾ ਤਾਂ ਉਹਨੂੰ 7 ਦਿਨ ਪਹਿਲਾਂ ਨੋਟਿਸ ਦੇਣਾ ਪੈਣਾ।
ਨੋਟਿਸ ਦੇਣਾ ਪੈਣਾ, ਬਿਲਕੁਲ।
ਇਹ ਹੁਕਮ ਦੇ ਵਿੱਚ ਵੀ ਲਿਖਿਆ ਵੀ ਇਹ ਇਹਨਾਂ ਨੇ ਜਿਹੜੀ ਹੈ ਸੁਪਰੀਮ ਕੋਰਟ ਹਾਈ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਉਲੰਘਣਾ ਕੀਤੀ ਹੈ, ਪੁਲਿਸ ਗਲਤ ਕੰਮ ਕਰ ਰਹੀ ਹੈ।
ਉਲੰਘਣਾ ਕੀਤੀ ਹੈ।
ਤੇ ਪਰਵਿੰਦਰ ਫਿਰ ਜਿਹੜਾ ਹੁਕਮ ਕੀਤਾ ਹਾਈ ਕੋਰਟ ਨੇ, ਬੜਾ ਸਖਤ ਹੁਕਮ ਕਰਤਾ।
ਅੱਛਾ ਜੀ।
ਉਹਨਾਂ ਨੇ ਕਹਿਤਾ ਕਿ ਇਸ ਬੀਬੀ ਦਾ ਰਿਮਾਂਡ ਨਾ ਦਿੱਤਾ ਜਾਵੇ।
ਅੱਛਾ ਜੀ।
ਅੱਜ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਸੀ ਉਹਨਾਂ ਨੇ।
ਠੀਕ ਹੈ ਜੀ।
ਮੈਂ ਵੇਖੀ ਗਿਆ ਸੀ ਵੀ ਕੀ ਕਰਦੇ ਕੀ ਕਰਦੇ ਕਿਉਂ ਨਹੀਂ ਹੁੰਦੇ।
ਕੀ ਕਰ ਰਹੇ ਆ, ਬਿਲਕੁਲ
ਉਹ ਕਹਿੰਦੇ ਇਹਨਾਂ ਦਾ ਰਿਮਾਂਡ ਨਾ ਦਿੱਤਾ ਜਾਵੇ, ਕਿਉਂਕਿ ਇਹਨਾਂ ਦਾ ਵਕੀਲ ਜਿਹੜਾ ਚੰਡੀਗੜ੍ਹ ਤੋਂ ਆ ਰਿਹਾ ਉਹ ਜੱਜਮੈਂਟ ਲੈ ਕੇ ਆਊਗਾ ਚੰਡੀਗੜ੍ਹ ਤੋਂ।
ਠੀਕ ਹੈ ਜੀ। ਜੀ, ਬਿਲਕੁਲ ਬਿਲਕੁਲ ਜੀ।
ਉਹ ਬੰਦੇ ਚੰਡੀਗੜ੍ਹ ਤੋਂ ਆ ਰਹੇ ਆ, ਰਾਤ ਨੂੰ 8 ਵਜੇ ਦੁਬਾਰਾ ਸੁਣਵਾਈ ਹੋਵੇ, ਉਨੀ ਦੇਰ ਤੱਕ ਕੰਚਨਪ੍ਰੀਤ ਕੌਰ ਪੁਲਿਸ ਦੀ ਕਸਟਡੀ 'ਚ ਨਹੀਂ ਰਹੂਗੀ, ਪੁਲਿਸ ਦੀ ਗ੍ਰਿਫਤਾਰੀ 'ਚ ਨਹੀਂ ਰਹੂਗੀ, ਮੈਜਿਸਟ੍ਰੇਟ ਆਪਦੇ ਕਬਜ਼ੇ 'ਚ ਲੈ ਲਊ, ਮੈਜਿਸਟ੍ਰੇਟ ਉਹਨੂੰ ਆਪਦੇ ਕੋਲੇ ਰੱਖੇ, ਆਪਦੇ ਕੋਲੇ ਬਿਠਾਵੇ, ਪੁਲਿਸ ਤੋਂ ਉਹਨੂੰ ਬਾਹਰ ਕੱਢ ਲੂ।
ਅੱਛਾ ਜੀ। ਅੱਛਾ ਜੀ। ਆਪਦੇ ਕਬਜ਼ੇ 'ਚ ਰੱਖੂਗਾ, ਜੀ, ਬਾਹਰ ਕਰ
ਔਰ ਨਾਲ ਅਗਲੀ ਗੱਲ ਕਹੀ ਹੈ ਕਿ ਜੋ ਮੈਜਿਸਟ੍ਰੇਟ ਸਾਹਿਬ ਸ਼ਾਮ ਨੂੰ ਜਦੋਂ ਇਸ ਕੇਸ ਦੀ ਸੁਣਵਾਈ ਕਰਨਗੇ, ਪੁਲਿਸ ਰਿਮਾਂਡ ਮੰਗੂਗੀ, ਤੁਸੀਂ ਇਹ ਤੇ ਕੀ ਕਹੋਗੇ?
ਜੀ ਜੀ।
ਉਹਨਾਂ ਨੇ ਕਿਹਾ ਕਿ ਤੁਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਦੀਆਂ ਜਿਹੜੀਆਂ ਹਦਾਇਤਾਂ, ਜਿਹੜੀਆਂ ਪਹਿਲਾਂ ਜੱਜਮੈਂਟਸ ਆ ਚੁੱਕੀਆਂ, ਉਹਨਾਂ ਨੂੰ ਰੌਸ਼ਨੀ ਦੇ ਵਿੱਚ ਰੱਖ ਕੇ ਤੁਸੀਂ ਇਹ ਗੱਲ ਕਰੋਗੇ।
ਹਦਾਇਤਾਂ,
ਉਹਦੇ ਵਿੱਚ ਲਿਖਿਆ ਵੀ ਅਰਸ਼ਦੀਪ ਸਿੰਘ ਕਲੇਰ ਤੇ ਸੋਬਤੀ ਸਾਹਿਬ, ਇਹ ਦੋਨੋਂ ਤੁਹਾਡੇ ਕੋਲੇ ਆਉਂਦੇ ਉਹਦੇ ਵਕੀਲ।
ਜੀ, ਜੀ।
ਔਰ ਮੈਂ ਅਰਸ਼ਦੀਪ ਕਲੇਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਮੈਂ ਤੁਰ ਰਿਹਾ ਤਰਨਤਾਰਨ ਨੂੰ, ਉਹ ਤਰਨਤਾਰਨ ਤੁਰੇ, ਰਾਤ ਨੂੰ 8 ਵਜੇ ਤੇ ਸੁਣਵਾਈ ਹੋਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਦੋਂ ਇਹ ਸੁਣਵਾਈ ਹੋਣੀ ਹੈ, ਮੈਨੂੰ ਜਿੱਥੋਂ ਤੱਕ ਉਮੀਦ ਹੈ, ਜੋ ਮੈਂ ਮਤਲਬ ਆਪਦਾ ਹਿਸਾਬ ਕਿਤਾਬ ਕੀਤਾ ਵੀ ਜੇ ਸੁਪਰੀਮ ਕੋਰਟ ਦੇ ਉਹਨਾਂ ਨੂੰ ਸਾਰੇ ਮਾਮਲਿਆਂ ਨੂੰ ਉਹਨਾਂ ਨੇ ਦੇਖਣਾ ਹੈ, ਹਾਈ ਕੋਰਟ ਦੀਆਂ ਹਦਾਇਤਾਂ ਹੋ ਗਈਆਂ, ਮੈਜਿਸਟ੍ਰੇਟ ਸਾਹਿਬ ਤਾਂ ਨਹੀਂ ਪੁਲਿਸ ਦੇ ਅਧੀਨ, ਨਾ ਉਹ ਸਰਕਾਰ ਦੇ ਅਧੀਨ ਹੈ, ਜੁਡੀਸ਼ਰੀ ਆਜ਼ਾਦ ਹੈ, ਹਾਈ ਕੋਰਟ ਦਾ ਹੁਕਮ ਹੋ ਗਿਆ ਤੇ ਫਿਰ ਇਹ ਜ਼ਰੂਰੀ ਨਹੀਂ ਕਿ ਮੈਜਿਸਟ੍ਰੇਟ ਸਾਹਿਬ ਉਹਦਾ ਜਿਹੜਾ ਜੁਡੀਸ਼ ਆਪਣਾ ਤੁਹਾਡਾ ਫਿਜ਼ੀਕਲ ਰਿਮਾਂਡ ਦੇ ਦੇਣ।
ਜੀ, ਬਿਲਕੁਲ ਜੀ ਸਰ, ਬਿਲਕੁਲ ਜੀ। ਅਦਾਲਤ ਹੁਕਮ ਹੋ ਗਿਆ, ਰਿਮਾਂਡ ਦੇਣ, ਬਿਲਕੁਲ
ਇਹ ਵੀ ਹੋ ਸਕਦਾ ਕਿ ਮੈਜਿਸਟ੍ਰੇਟ ਸਾਹਿਬ ਉਹਨੂੰ ਜਿਹੜਾ ਹੈਗਾ ਰਿਹਾ ਕਰ ਦੇਣ, ਜ਼ਮਾਨਤ ਲੈ ਲੈਣ ਵੀ ਇਹ ਬੇਲੇਬਲ ਅਫੈਂਸ ਹੈ।
ਜੀ।
ਇਹ ਵੀ ਹੋ ਸਕਦਾ ਕਿ ਇਹਨੂੰ ਡਿਸਚਾਰਜ ਹੀ ਕਰ ਦੇਣ ਕਿ ਇਹਦਾ ਜੁਰਮ ਨਹੀਂ ਬਣਦਾ।
ਅੱਛਾ ਜੀ।
ਜੇ ਇੱਥੋਂ ਡਿਸਚਾਰਜ ਨਾ ਹੋਈ ਤੇ ਇਸ ਕੇਸ ਦੇ ਵਿੱਚ ਫਿਰ ਹਾਈ ਕੋਰਟ ਦਾ ਡਿਸਚਾਰਜ ਹੋ ਹੀ ਜਾਏ।
ਹੋ ਹੀ ਜਾਣਾ।
ਇਹ ਇੱਕ ਬਹੁਤ ਵੱਡੀ ਡਿਵੈਲਪਮੈਂਟ ਹੈ ਇਸ ਕੇਸ ਦੇ ਵਿੱਚ। ਇਹ ਮੈਨੂੰ ਇਹ ਲੱਗਦੀ ਹੈ ਵੀ ਆਮ ਆਦਮੀ ਪਾਰਟੀ ਪਤਾ ਨਹੀਂ ਕਿਉਂ ਗਲਤੀਆਂ ਕਰਦੀ ਹੈ, ਕਿਹੋ ਜਿਹੇ ਇਹਨਾਂ ਦੇ ਐਡਵਾਈਜ਼ਰ ਹੈ, ਇਹਨਾਂ ਨੂੰ ਅਫਸਰ ਇਹਨਾਂ ਨੂੰ ਕੀ ਸਮਝਾਉਂਦੇ ਵੀ ਭਾਈ ਆਪਾਂ ਕੀ ਕਰਦੇ।
ਢਿੱਲੋਂ ਸਾਹਿਬ, ਕਿਰਕਿਰੀ ਨਹੀਂ ਹੋ ਰਹੀ ਇਹਨਾਂ ਦੀ? ਕੀ ਸਮਝ
ਇਹੀ ਗੱਲ ਜਿਹੜੀ ਹੁਣ ਹੋ ਚੁੱਕੀ ਹੈ, ਪਹਿਲਾਂ ਵੀ ਇਹਨਾਂ ਨਾਲ ਹੋ ਚੁੱਕੀ ਹੈ।
ਹੋ ਚੁੱਕਾ ਪਹਿਲਾਂ ਹੋ ਗਿਆ ਜੀ।
ਪਹਿਲਾਂ ਇਹਨਾਂ ਨੇ ਤੇਜਿੰਦਰ ਸਿੰਘ ਡੱਬਾ ਨੂੰ ਗ੍ਰਿਫਤਾਰ ਕਰਨ ਵਾਸਤੇ ਸਾਡੀ ਪੁਲਿਸ ਗਈ, ਉੱਥੋਂ ਗ੍ਰਿਫਤਾਰ ਕਰ ਲਿਆ।
ਬਿਲਕੁਲ ਜੀ।
ਇੱਕ DSP ਸਾਹਿਬ ਖੜ ਕੇ ਥਾਣੇ ਦੇ ਕੋਲੇ, ਜਦੋਂ ਗ੍ਰਿਫਤਾਰ ਕਰਕੇ ਉਹਨੂੰ ਲੈਣ ਗਏ ਤੇ ਅੰਦਰ DSP ਸਾਹਿਬ ਚਲੇ ਗਏ ਵੀ ਜੀ ਸਾਡੀ ਆਮਦ ਪਾ ਲਓ, ਅਸੀਂ ਤਾਂ ਉਹ ਬੰਦੇ ਨੂੰ ਗ੍ਰਿਫਤਾਰ ਕਰਨ ਆਏ ਵੀ।
ਥਾਣੇ ਦੇ ਕੋਲੇ ਜੀ, ਗ੍ਰਿਫਤਾਰ ਕਰਨਾ ਹੈ।
ਪਰ ਉਦੋਂ ਤੱਕ ਜਿਹੜੀ ਹੈਗੀ ਕੰਟਰੋਲ ਰੂਮ ਦੇ ਉੱਤੇ ਖਬਰ ਫਲੈਸ਼ ਹੋ ਗਈ ਕਿ ਤੇਜਿੰਦਰ ਸਿੰਘ ਆਪਣਾ ਜਿਹੜਾ ਬੱਗਾ ਹੈ, ਉਹਨੂੰ ਕੋਈ ਬੰਦੇ ਕਿਡਨੈਪ ਕਰਕੇ ਲੈ ਗਏ।
ਫਲੈਸ਼ ਹੋ ਗਈ ਕਿਡਨੈਪ ਕਰਕੇ ਲੈ ਗਏ।
ਉਹਨਾਂ ਨੇ ਕਹਿੰਦੇ ਬਹਿ ਜਾਓ ਡਿਪਟੀ ਸਾਹਿਬ, ਉਹ ਡਿਪਟੀ ਨੂੰ ਬਹਾ ਲਿਆ ਉਹਨਾਂ ਨੇ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਅਲਰਟ ਕਰਤਾ ਵੀ ਭਾਈ ਪਤਾ ਕਰੋ ਕੋਈ ਬੰਦਾ ਆਉਂਦਾ, ਤੇ ਉਹਨੂੰ ਹਰਿਆਣਾ ਪੁਲਿਸ ਨੇ ਰੋਕ ਲਿਆ ਰਸਤੇ 'ਚ।
ਵਿੱਚ। ਠੀਕ ਹੈ ਜੀ। ਨਾਕੇ 'ਚ ਰੋਕ।
ਔਰ ਰੋਕ ਲਿਆ ਉਹਨੇ, ਪੁਲਿਸ ਪਾਰਟੀ ਵੀ ਰੋਕ ਲਈ ਤੇ ਉਹ ਬੰਦੇ ਨੂੰ ਵੀ ਰੋਕ ਲਿਆ, ਨਾਕੇ ਲਾਏ ਹੋਏ ਸੀ ਸਪੈਸ਼ਲ।
ਨਾਕੇ।
ਫਿਰ ADGP level ਦਾ ਇੱਕ ਆਫੀਸਰ ਗਿਆ ਤੇ ਫਿਰ ਅਫਸਰਾਂ ਨੇ ਅਫਸਰਾਂ ਨਾਲ ਗੱਲਬਾਤ ਕਰਕੇ ਲੇਟ ਨਾਈਟ ਜਿਹੜੇ ਹੈਗੇ ਆਪਣੀ ਪੁਲਿਸ ਪਾਰਟੀ ਨੂੰ ਛੁਡਵਾਇਆ ਤੇ ਉਹ ਤੇਜਿੰਦਰਪਾਲ ਸਿੰਘ ਬੱਗੇ ਨੂੰ ਲੈ ਕੇ ਵਾਪਸ।
ਜੀ। ਜੀ। ਵਾਪਸ ਲੈ ਗਏ ਜੀ।
ਤੇਜਿੰਦਰਪਾਲ ਸਿੰਘ ਬੱਗੇ ਨੇ ਫਿਰ ਇੱਥੇ ਪਟੀਸ਼ਨ ਪਾਈ ਹਾਈ ਕੋਰਟ 'ਚ, ਉੱਥੇ ਸਾਡੀ ਸਰਕਾਰ ਦੇ ਮੂੰਹ ਦੇ ਉੱਤੇ ਚਪੇੜ ਵੱਜੀ, ਉਹ ਡਿਸਚਾਰਜ ਕਰਤਾ।
ਚਪੇੜ ਵੱਜੀ। ਬਿਲਕੁਲ।
ਕੱਲਾ ਤੇਜਿੰਦਰਪਾਲ ਸਿੰਘ ਬੱਗਾ ਨਹੀਂ, ਅਲਕਾ ਲਾਂਬਾ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੀ ਸੀ, ਅਲਕਾ ਲਾਂਬਾ ਨਾਲ ਵੀ ਇਹੀ ਕੀਤੀ।
ਅਲਕਾ ਲਾਂਬਾ। ਜੀ। ਠੀਕ ਹੈ ਜੀ।
ਆਪਣਾ ਉਹ ਕੀ ਹੈ ਕਵੀ ਜਿਹੜਾ ਹੈਗਾ, ਉਹਦਾ ਨਾਂ ਯਾਰ ਹੈਗਾ ਕਵੀ ਦਾ, ਮੇਰੇ ਨਾਂ ਨਿਕਲ ਜਾਂਦਾ ਦਿਮਾਗ ਦੇ ਵਿੱਚੋਂ।
ਚਲੋ ਇੱਕ ਆਹ ਤਾਜੀ ਹੋਰ ਵੀ ਹੋ ਕੇ ਹਟੀ ਹੈ 2 ਦਿਨ ਪਹਿਲਾਂ ਜੀ ਹੈ।
ਨਹੀਂ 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 ਨਹੀਂ, ਉਹ ਜਿਹੜਾ ਕਵੀ ਹੈ ਜਿਹੜਾ ਇਹਦੇ ਨਾਲ ਦਾ ਹੀ ਬੰਦਾ ਹੈ ਜਿਹਨੇ ਆਮ ਆਦਮੀ ਪਾਰਟੀ ਬਣਾਈ ਸੀ, ਬਾਬਾ ਬੋਲਦਾ ਹੁੰਦਾ ਉਹ ਕਵੀ। ਹੁਣ ਚਲੋ ਅੱਜ ਨਾਮ ਵੀ ਯਾਦ ਆ ਜੂ, ਦੱਸ ਦਿੰਦੇ ਆਪਾਂ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਦੇ ਵੀ ਇਮੇਜ ਜਿਹੜੀ ਹੈਗੀ ਉਹਦੇ ਵੀ ਰੇਡ ਕੀਤੀ ਸੀ, ਪਰ ਉਹ ਵੀ ਕਾਬੂ ਨਹੀਂ ਆਇਆ, ਉਹ ਵੀ ਦੋਨੇ ਹਾਈ ਕੋਰਟ ਚ ਆ ਗਏ।
ਠੀਕ ਹੈ ਜੀ। ਠੀਕ ਹੈ।
ਉੱਥੋਂ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਵੀ ਮਤਲਬ ਰਾਹਤ ਮਿਲ ਗਈ, ਬਹੁਤ ਵੱਡੀ ਰਾਹਤ ਮਿਲ ਗਈ।
ਠੀਕ ਹੈ ਜੀ।
ਜਦੋਂ 2-3 ਕੇਸਾਂ ਦੇ ਵਿੱਚ ਪਹਿਲਾਂ ਤੁਹਾਡੇ ਨਾਲ ਪੰਜਾਬੀ ਚ ਜੇ ਸ਼ਬਦ ਕਹੀਏ ਆਪਾਂ, ਕੁੱਤੇ ਖਾਣੀ ਹੋ ਚੁੱਕੀ ਹੈ, ਤੇ ਫਿਰ ਤੁਸੀਂ ਇੱਥੇ ਆ ਕੇ ਆਪਣੇ ਮਾਨਸੂਆ ਕੀ ਕਰੀ ਜਾਂਦੇ?
ਕੁੱਤੇ ਖਾਣੀ ਹੋ ਚੁੱਕੀ ਹੈ। ਇੱਕ ਅਕਾਲੀ ਦਲ ਵਾਲੇ ਵਰਕਰ ਨਾਲ ਵੀ ਆ 2-4 ਦਿਨ ਪਹਿਲਾਂ ਇਹਨਾਂ ਨੇ ਕੀਤੀ ਸੀ। ਹਾਂਜੀ।
ਉਹੀ ਸੀ ਅਕਾਲੀ ਦਲ ਦਾ ਵਰਕਰ ਹੈ ਨਛੱਤਰ ਗਿੱਲ ਸੀ, ਨਛੱਤਰ ਗਿੱਲ ਨੂੰ ਵੀ ਉਸ ਕਿਸ ਤਰ੍ਹਾਂ ਕੀਤਾ।
ਉਹ ਕੀ ਸੀ? ਨਛੱਤਰ ਜੀ, ਨਛੱਤਰ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਡਿਵੈਲਪਮੈਂਟ ਹੈ ਕਿ ਜੇ ਅਦਾਲਤਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨੂੰ ਪਤਾ ਹੀ ਕੁਛ ਨਹੀਂ।
ਜੀ।
ਔਰ ਇਹਦੇ ਤੇ ਮੈਂ ਅਰਸ਼ਦੀਪ ਕਲੇਰ ਨੂੰ ਸੁਣ ਰਿਹਾ ਸੀ, ਉਹਨੇ ਡੀਜੀਪੀ ਸਾਹਿਬ ਦੇ ਸਾਹਮਣੇ ਸਵਾਲ ਕੀਤਾ ਕਿ ਡੀਜੀਪੀ ਸਾਹਿਬ ਜਵਾਬਦੇਹ ਤੁਸੀਂ ਹੋ, ਤੁਹਾਡੇ ਜਿਹੜੇ ਹੇਠਲੇ ਬੰਦੇ ਜਿਹੜੇ ਹੈਗੇ ਜੇ ਇਹ ਕੁਛ ਕਰਦੇ ਆ, ਜਵਾਬਦੇਹ ਤੁਸੀਂ ਪਹਿਲਾਂ ਇਲੈਕਸ਼ਨ ਕਮਿਸ਼ਨ ਦੇ ਕੋਲ ਪੇਸ਼ੀ ਭੁਗਤ ਕੇ ਆਏ।
ਜੀ। ਆਪ 2 ਦਿਨ ਪਹਿਲਾਂ ਜਾ ਕੇ 29
ਅੱਜ ਉਹ ਜਿਹੜੀ ਇਹਨਾਂ ਨੇ ਪਟੀਸ਼ਨ ਪਾਈ ਹੈ, ਪਟੀਸ਼ਨ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਰਾਤ ਨੂੰ 8 ਵਜੇ ਤੱਕ ਅਦਾਲਤ ਕੀ ਫੈਸਲਾ ਲੈਂਦੀ ਹੈ।
ਸੁਣਵਾਈ ਹੋਈ।
ਅਦਾਲਤ ਮੇਰੇ ਖਿਆਲ ਮੁਤਾਬਕ ਉਹਦਾ ਪੁਲਿਸ ਰਿਮਾਂਡ ਤਾਂ ਨਹੀਂ ਮਿਲੂਗਾ ਹੁਣ, ਉਹਦਾ ਜਾਂ ਜੁਡੀਸ਼ੀਅਲ ਰਿਮਾਂਡ ਹੋਊਗਾ ਤੇ ਜਾਂ ਅਦਾਲਤ ਨੂੰ ਡਿਸਚਾਰਜ ਕਰੂਗੀ।
ਬਿਲਕੁਲ ਜੀ। ਅਦਾਲਤ, ਬਿਲਕੁਲ ਬਿਲਕੁਲ।
ਪੁਲਿਸ ਰਿਮਾਂਡ ਵਾਲੀ ਗੱਲ ਤਾਂ ਧਰੀ ਧਰਾਈ ਇਹਨਾਂ ਦੀ ਇੱਥੇ ਰਹਿ ਗਈ ਹੈ।
ਰਹਿ ਗਈ ਹੈ।
ਔਰ ਜਿਵੇਂ ਜਿਸ ਢੰਗ ਦੇ ਨਾਲ ਮਤਲਬ ਅਦਾਲਤ ਨੇ ਕਿਹਾ ਕਿ ਪੁਲਿਸ ਦੀ ਕਸਟਡੀ 'ਚ ਤੁਸੀਂ ਆਪਦੀ ਕਸਟਡੀ 'ਚ ਲੈ ਲਓ, ਇਹਦਾ ਬੇਇੱਜ਼ਤੀ ਨਹੀਂ, ਇਹਦਾ ਮਤਲਬ ਹੀ ਹੈ, ਇਹਦਾ ਮਤਲਬ ਇਸ਼ਾਰਾ ਹੈ ਕਿਸਮ ਦਾ ਕਿ ਰਿਮਾਂਡ ਵੀ।
ਬਹੁਤ ਬੇਇੱਜ਼ਤੀ ਹੈ ਜੀ, ਬਹੁਤ ਵੱਡੀ। ਧੰਨਵਾਦ, ਬਿਲਕੁਲ ਜੀ।
ਇਹ ਬਹੁਤ ਵੱਡੀ ਡਿਵੈਲਪਮੈਂਟ ਹੋਈ ਅੱਜ ਇਸ ਕੇਸ ਦੇ ਵਿੱਚ।
ਇਹ ਦੂਜੀ ਇਹਦੇ ਕੱਲ੍ਹ ਤੇ ਕਰ ਲਾਂਗੇ ਆਪਾਂ ਇਹ ਖਬਰ ਜਿਹੜੀ ਹੈਗੀ ਹੈ ਜਿਹੜੀ ਬਾਕੀ ਦੀ ਬਾਕੀ ਆ, ਬਿਲਕੁਲ।
ਹਾਂ, ਜੋ ਆਊਗਾ ਉਹ ਕੱਲ ਨੂੰ ਪਤਾ ਲੱਗੂਗਾ।
ਤੇ ਢਿੱਲੋਂ ਸਾਹਿਬ, ਇੱਕ ਨਰਿੰਦਰਦੀਪ ਗੋਨਿਆਣੇ ਵਾਲਾ ਮਾਮਲਾ ਸੀਗਾ, ਇਹ ਮਨੁੱਖੀ ਅਧਿਕਾਰ ਨਾਲ ਜੁੜਿਆ ਹੋਇਆ, ਉਹਦੇ ਬਾਰੇ ਵੀ ਸਾਡੇ।
ਹਾਂ, ਉਹ ਇਹ ਹੈ ਕਿ ਨਰਿੰਦਰਜੀਤ ਸਿੰਘ ਜਿਸ ਵੇਲੇ ਉਹਨੂੰ ਪੁਲਿਸ ਨੇ ਰਾਉਂਡ ਅਪ ਕੀਤਾ ਸੀ, ਰਾਉਂਡ ਅਪ ਕਰਕੇ ਫਿਰ ਉਹਨੂੰ ਹਸਪੀਟਲ ਭੇਜਤਾ।
ਜੀ। ਜੀ।
ਹਸਪੀਟਲ ਜਦੋਂ ਉਹਨੂੰ ਭੇਜਤਾ ਤੇ ਉਸੇ ਵੇਲੇ ਉਹਦੇ ਨਾਲ ਇੱਕ ਮੁੰਡਾ ਹੋਰ ਸੀ, ਉਹਦਾ ਸਾਥੀ ਗਗਨਦੀਪ।
ਗਗਨਦੀਪ।
ਉਹ ਗਗਨਦੀਪ ਸਿੰਘ ਨੇ ਇੱਕ ਵੀਡੀਓ ਬਣਾਤੀ ਕਿ ਜੀ ਸਾਨੂੰ ਟੌਰਚਰ ਕੀਤਾ ਤੇ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ।
ਜੀ।
ਉਹਨੇ ਕੁਝ ਮਤਲਬ ਗੁਪਤ ਗੱਲਾਂ ਵੀ ਕਹੀਆਂ ਕਿ ਸਾਨੂੰ ਆਹ ਕਰਕੇ ਕਰੰਟ ਵਗੈਰਾ ਲਾਇਆ, ਇਹ ਟੌਰਚਰ ਕੀਤਾ, ਮੇਰਾ ਸਾਥੀ, ਉਹਨਾਂ ਦੀ ਕਿਸਮ, ਮੇਰੇ ਸਾਥੀ ਦੀ ਮੌਤ ਹੋ ਚੁੱਕੀ ਹੈ ਤੇ ਮੈਂ ਭੱਜਿਆ।
ਕਰੰਟ। ਮੌਤ।
ਤੇ ਉਹ ਜਦੋਂ ਉਹਨੇ ਉਹ ਗੱਲ ਕਹੀ, ਉਹ ਇੱਕ ਐਵੀਡੈਂਸ ਬਣ ਗਈ ਸੀ। ਉਹ ਤੋਂ ਬਾਅਦ ਜਿਹੜਾ ਹੈਗਾ ਫਿਰ ਉਹ ਬੰਦੇ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਹੈ, ਜਿਹੜੀ ਪਹਿਲੀ ਰਿਪੋਰਟ ਹੈ ਪੋਸਟਮਾਰਟਮ ਦੀ, ਉੱਥੇ ਡਾਕਟਰਾਂ ਨੇ, ਏਮਜ਼ ਦੇ ਡਾਕਟਰਾਂ ਨੇ ਪੁਸ਼ਟੀ ਕੀਤੀ ਹੈ ਕਿ ਉਹਦੇ ਸਰੀਰ ਦੇ ਉੱਤੇ 16 ਜਿਹੜੀਆਂ ਸੱਟਾਂ ਦੇ ਨਿਸ਼ਾਨ ਹੈ।
ਸੱਟਾਂ ਨਿਸ਼ਾਨ ਹੈ।
ਪਰ ਉਹ ਤੋਂ ਬਾਅਦ ਇੱਕ ਨਵੀਂ ਹੋਰ ਜਿਹੜੀ ਹੈਗੀ ਹੈ ਕਾਜ਼ ਆਫ ਡੈਥ, ਉਹ ਆ ਗਈ।
ਉਹ ਆ ਗਈ।
ਕਾਜ਼ ਆਫ ਡੈਥ ਇਹ ਗੱਲ ਕਹਿੰਦੀ ਹੈ ਕਿ ਉਹ ਬੰਦੇ ਨੇ ਕੋਈ ਇਹੋ ਜਿਹੀ ਚੀਜ਼ ਲਈ ਸੀ ਨਸ਼ੇ ਵਾਲੀ ਜਿਹੜੀ ਓਵਰਡੋਜ਼ ਹੋ ਗਈ, ਉਹ ਜ਼ਿਆਦਾ ਲੈਣ ਕਰਕੇ ਉਹਦੀ ਮੌਤ ਹੋ ਗਈ।
ਓਵਰਡੋਜ਼ ਹੋ ਗਈ,
ਮਤਲਬ ਇਹ ਬਣਾਤਾ ਕਿ ਉਹਦੀ ਮੌਤ ਓਵਰਡੋਜ਼ ਹੋਣ ਕਾਰਨ ਹੋਈ ਹੈ ਤੇ ਇਹਦੇ ਨਾਲ ਨਹੀਂ ਹੋਈ, ਆਪਣੇ ਨਾਲ ਸੱਟਾਂ ਨਾਲ ਨਹੀਂ ਹੋਈ।
ਡੋਜ਼ ਨਾਲ ਹੋਈ ਹੈ, ਸੱਟਾਂ ਨਾਲ ਨਹੀਂ ਹੋਈ।
ਇਹ ਮਾਮਲਾ ਅਖਬਾਰਾਂ ਦੇ ਵਿੱਚ ਵੀ ਹੋਇਆ, ਪ੍ਰੋਟੈਸਟ ਵੀ ਹੋਏ ਤੇ ਆਪਾਂ ਦੇਖਦੇ ਰਹੇ।
ਬਿਲਕੁਲ ਬਿਲਕੁਲ
ਹੋਇਆ ਕੀ, ਇੱਕ ਜਸਟਿਸ ਅਜੀਤ ਸਿੰਘ ਬੈਂਸ ਹੁੰਦੇ ਸੀ, ਹੁਣ ਇਸ ਦੁਨੀਆ 'ਚ ਨਹੀਂ ਰਹੇ।
ਜੀ।
ਉਹਨਾਂ ਦੇ ਪੁੱਤਰ ਸਰਦਾਰ RS Bains ਸਾਹਿਬ।
ਜੀ।
RS Bains ਬਹੁਤ ਵੱਡੇ ਵਕੀਲ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਕੇਸ ਲੜਦੇ ਆ ਤੇ ਮਨੁੱਖੀ ਅਧਿਕਾਰਾਂ ਦਾ ਜੇ ਕਿਤੇ ਉਲੰਘਣਾ ਹੋਈ ਹੈ, ਫੀਸ ਵੀ ਉਹ ਨਾਮਾਤਰੀ ਲੈਂਦੇ।
ਜੀ। ਅੱਛਾ ਜੀ।
ਉਹ ਕਹਿੰਦੇ ਜਿਹੜੀ ਮਰਜ਼ੀ ਹੈ ਦੇ ਦਿਓ ਤੁਸੀਂ, ਲੜਦੇ ਚੰਗੇ ਆਪਣੇ ਵਾਕਫਕਾਰ, ਮੈਂ ਵੀ ਉਹਨਾਂ ਨੂੰ ਮਿਲਿਆ ਕਈ ਵਾਰੀ।
ਜੀ ਜੀ, ਠੀਕ ਹੈ ਜੀ।
ਤਾਂ ਉਹਨਾਂ ਦੇ ਪਿਤਾ ਜੀ ਹੁੰਦੇ ਸੀ ਅਜੀਤ ਸਿੰਘ ਬੈਂਸ ਹੋਣੀ, ਤੇ ਅਜੀਤ ਸਿੰਘ ਬੈਂਸ ਹੋਣਾ ਨੇ ਇੱਕ ਮਨੁੱਖੀ ਅਧਿਕਾਰ ਸੰਗਠਨ ਬਣਾਇਆ ਸੀ, ਕਮਿਸ਼ਨ ਨਹੀਂ ਸੰਗਠਨ, ਹਾਂ PHRO, ਠੀਕ ਹੈ ਨਾ।
ਠੀਕ ਹੈ ਜੀ। ਸੰਗਠਨ। ਜੀ। ਠੀਕ
ਤੇ ਉਹ PHRO ਬਣਾਈ ਹੋਈ ਸੀ। ਉਹ PHRO ਨੇ ਬਹੁਤ ਕੰਮ ਕੀਤਾ।
ਜੀ।
ਉਹਨਾਂ ਨੇ ਬਹੁਤ ਸਾਰੇ ਜਿਹੜੇ ਨਜਾਇਜ਼ ਮੁਕੱਦਮੇ ਹੋਏ, ਉਹ ਮਾਮਲੇ ਇਨਵੈਸਟੀਗੇਟ ਕੀਤੇ, ਅਦਾਲਤਾਂ 'ਚ ਲੈ ਕੇ ਗਏ ਤੇ ਕਈਆਂ ਨੂੰ ਕੈਦਾਂ ਹੋਈਆਂ ਹੋਈਆਂ।
ਜੀ।
ਜਦੋਂ ਬੈਂਸ ਸਾਹਿਬ ਇਸ ਦੁਨੀਆ 'ਚ ਨਾ ਰਹੇ, ਉਹ ਤੋਂ ਬਾਅਦ ਜਿਹੜੀ ਉਹਨਾਂ ਦੀ ਆਰਗੇਨਾਈਜੇਸ਼ਨ ਸੀ ਉਹ ਥੋੜੀ ਢਿੱਲੀ ਪੈ ਗਈ, ਹੈਗੀ ਸੀ ਪਰ ਉਹ ਮਤਲਬ ਉਸ ਤਰ੍ਹਾਂ ਐਕਟਿਵ ਨਹੀਂ ਸੀ, ਕਿਉਂਕਿ ਜਸਟਿਸ ਰਣਜੀਤ ਸਿੰਘ ਜਿਹੜੇ ਹੈਗੇ ਆ ਉਹ ਬਹੁਤ ਵੱਡੇ ਜਿਹੜੇ ਹੈਗੇ ਆ ਇਮਾਨਦਾਰ ਜੱਜ ਜਾਣੇ ਜਾਂਦੇ ਆ, ਉਹ ਹਾਈ ਕੋਰਟ ਚੋਂ ਰਿਟਾਇਰ ਹੋਏ।
ਜੀ। ਜੀ। ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲਿਆਂ ਦੀ ਪੜਤਾਲ ਵੀ ਉਹਨਾਂ ਨੇ ਕੀਤੀ ਸੀ।
ਜੀ ਜੀ।
ਫਿਰ ਜਿਹੜੇ ਕੁਛ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਲੋਕ ਸੀ, ਉਹਨਾਂ ਨੇ ਜਸਟਿਸ ਰਣਜੀਤ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਕਿ ਸਰ ਤੁਸੀਂ ਆਓ, ਲੋੜ ਹੈ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਬਹੁਤ ਉਲੰਘਣਾ ਹੁੰਦੀ ਹੈ ਤੇ ਇਹੋ ਜਿਹੇ ਮਾਮਲਿਆਂ ਨੂੰ ਆਪਾਂ ਇਨਵੈਸਟੀਗੇਟ ਕਰੀਏ। ਉਹ ਕਹਿੰਦੇ ਚਲੋ ਠੀਕ ਹੈ, ਤੇ ਫਿਰ ਇਹ ਰੀਆਰਗੇਨਾਈਜ਼ ਹੋਈ ਇਹ ਜਿਹੜੀ ਆਰਗੇਨਾਈਜੇਸ਼ਨ ਹੈ।
ਜੀ।
ਉਹਨਾਂ ਦੇ ਪ੍ਰਧਾਨ ਜਿਹੜੇ ਹੈਗੇ ਉਹ ਜਸਟਿਸ ਅਜੀਤ ਸਿੰਘ ਬੈਂਸ ਹੈ। ਉਹਦੇ ਵਿੱਚ ਬਹੁਤ ਵੱਡੇ ਡਾਕਟਰ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਆ, ਡਾਕਟਰ ਪਿਆਰੇ ਲਾਲ।
ਪਿਆਰੇ ਲਾਲ, ਠੀਕ ਹੈ ਜੀ।
ਹਾਂ, ਜਿਹੜੇ ਡਾਕਟਰ ਪਿਆਰੇ ਲਾਲ ਵੀ ਉਹਦੇ ਵਿੱਚ ਹੈਗੇ, ਤੇ ਇਹ ਨਾਲ ਹੀ ਜਿਹੜੇ ਹੈਗੇ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਜਿਹੜਾ ਆਪ ਵੀ ਬੰਦਾ ਜੇਲ੍ਹ ਹੈ, ਮਾਲਵਿੰਦਰ ਮਾਲੀ ਵੀ ਉਹਦਾ ਮੈਂਬਰ ਹੈ।
ਮਾਲੀ ਸਾਹਿਬ, ਠੀਕ ਹੈ, ਠੀਕ ਹੈ ਜੀ।
ਇਹਨਾਂ ਦੀ ਤਿੰਨ ਬੰਦਿਆਂ ਦੀ ਕਮੇਟੀ ਜਸਟਿਸ ਅਜੀਤ ਸਿੰਘ ਬੈਂਸ ਇੱਥੇ ਆਏ, ਉਹ ਗੋਨਿਆਣੇ ਪਰਿਵਾਰ ਨੂੰ ਵੀ ਮਿਲੇ, ਉਹਨਾਂ ਨੇ ਸਾਰਾ ਰਿਕਾਰਡ ਦੇਖਿਆ, ਡਾਕਟਰ ਪਿਆਰੇ ਲਾਲ ਹੋਰਾਂ ਨੇ ਵੀ ਰਿਕਾਰਡ ਦੇਖਿਆ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਸਾਰਾ ਸਿਲਸਿਲਾ ਦੇਖਣ ਤੋਂ ਬਾਅਦ ਉਹ ਰਿਪੋਰਟ ਅੱਜ ਜਿਹੜੀ ਹੈਗੀ ਜਨਤਕ ਹੋ ਗਈ, ਪ੍ਰੈਸ ਕਾਨਫਰੰਸ ਵਾਲੇ ਉਹਨਾਂ ਨੇ ਕਰਨਾ, ਜਿਹਦੀ ਆਪਾਂ ਨੂੰ ਜਾਣਕਾਰੀ ਮਿਲੀ ਹੈ।
ਜਨਤਕ ਹੋ ਗਈ
ਰਿਪੋਰਟ ਕੀ ਕਹਿੰਦੀ ਹੈ?
ਜੀ।
ਉਹ ਰਿਪੋਰਟ ਇਹ ਕਹਿੰਦੀ ਹੈ ਕਿ ਜਦੋਂ ਉਹਦੇ ਸੱਟਾਂ ਵੱਜੀਆਂ, ਇਹਦਾ ਮਤਲਬ ਹੈ ਜਿਹੜੀ ਇਹ ਬਣਾਉਂਦੇ ਨੇ ਵੀ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ, ਉਹ ਗਲਤ ਹੈ।
ਗਲਤ ਹੈ।
ਇੱਕ ਗੱਲ, ਜਦੋਂ ਪਹਿਲੇ ਗੱਲ ਆ ਗਈ ਸੱਟਾਂ ਵੱਜੀਆਂ, 16 ਸੱਟਾਂ ਦੀ ਆ ਗਈ, ਪੁਸ਼ਟੀ ਹੋ ਗਈ, ਇਹਦਾ ਮਤਲਬ ਹੈ ਕਿ ਉਹਦੀ ਮੌਤ ਜਿਹੜੀ ਹੈ ਉਹਨਾਂ ਸੱਟਾਂ ਨਾਲ ਹੋਈ ਹੈ। ਲੇਕਿਨ ਜਿਹੜੀ ਕਾਜ਼ ਆਫ ਡੈਥ ਵਾਲੀ ਦੂਜੀ ਰਿਪੋਰਟ ਆਉਂਦੀ ਹੈ, ਉਹ ਕਾਜ਼ ਆਫ ਡੈਥ ਵਾਲੀ ਰਿਪੋਰਟ ਕਹਿੰਦੇ ਸ਼ਾਇਦ ਕਿਸੇ ਪ੍ਰਭਾਵ ਕਾਰਨ ਆਈ ਹੈ।
ਆਈ ਹੈ।
ਕਿਉਂ? ਕਿਉਂਕਿ ਉਹਦੇ ਵਿੱਚ ਪੁਲਿਸ ਇਨਵੋਲਵ ਹੁੰਦੀ ਹੈ। ਕਿਸੇ ਪ੍ਰਭਾਵ ਕਾਰਨ, ਕਿਸੇ ਬਾਹਰੀ ਪ੍ਰਭਾਵ ਦੀ ਵਜ੍ਹਾ ਕਾਰਨ ਕੋਈ ਉਹਨਾਂ ਤੇ ਅਸਰ ਹੋਇਆ, ਉਹ ਰਿਪੋਰਟ ਉਹ ਆਈ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕਿਸੇ ਇੰਡੀਪੈਂਡੈਂਟ ਆਜ਼ਾਦ ਏਜੰਸੀ ਤੋਂ ਕਰਵਾਈ ਜਾਵੇ। ਔਰ ਉਹ ਆਜ਼ਾਦ ਏਜੰਸੀ ਕੀ ਹੋ ਸਕਦੀ ਹੈ? ਆਜ਼ਾਦ ਏਜੰਸੀ ਫਿਰ ਇਹ ਹੈ ਵੀ ਕਿਸੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਕਮੇਟੀ ਬਣੇ ਜਾਂ ਜੁਡੀਸ਼ੀਅਲ ਇਨਕੁਆਇਰੀ ਦਾ ਆਰਡਰ ਹੋਵੇ ਜਾਂ ਵੱਧ ਤੋਂ ਵੱਧ ਕੋਈ ਜਿਹੜੀ ਹੈਗੀ ਆਪਣੀ CBI ਵਗੈਰਾ ਉਹਦੀ ਜਾਂਚ ਹੋਵੇ, ਜਿਹਦੀ ਮਤਲਬ ਨਿਗਰਾਨੀ ਕੋਰਟਾਂ ਕਰਨ। ਇੰਡੀਪੈਂਡੈਂਟ ਏਜੰਸੀ ਦਾ ਮਤਲਬ ਹੁੰਦਾ ਵੀ ਉਹਦੀ ਨਿਗਰਾਨੀ ਜਿਹੜੀ ਹੈਗੀ ਆ ਉਹ ਅਦਾਲਤ ਕਰੇ, ਤਾਂ ਕਿ ਇੱਧਰ ਉੱਧਰ ਗੱਲ ਨਾ ਜਾ ਸਕੇ।
ਅਦਾਲਤ ਕਰੇ,
ਤੇ ਜਿਹੜੀ ਪਹਿਲੀ ਰਿਪੋਰਟ ਏਮਜ਼ ਦੀ ਹੈ ਤੇ ਪੰਜਾਬ ਸਰਕਾਰ ਦੀ ਲੈਬ ਦੀ ਜਿਹੜੀ ਰਿਪੋਰਟ ਹੈ, ਵਿਸਰੇ ਵਾਲੀ ਰਿਪੋਰਟ, ਉਹਦੇ ਵਿੱਚ ਫਰਕ ਹੈ। ਕਿਉਂਕਿ ਉਹਨਾਂ ਨੇ ਤਾਂ ਵਿਸਰਾ ਲਿਆ ਤੇ ਪੁਲਿਸ ਦੇ ਹਵਾਲੇ ਕਰਤਾ, ਪੁਲਿਸ ਨੇ ਵਿਸਰਾ ਲੈਬ 'ਚ ਭੇਜਤਾ, ਲੈਬ ਦੇ ਵਿੱਚ ਉਹਦਾ ਰਿਜ਼ਲਟ ਆ ਗਿਆ। ਲੇਕਿਨ ਜਿਹੜੀ ਏਮਜ਼ ਇੱਕ ਜਿਹੜਾ ਕੇਂਦਰੀ ਅਦਾਰਾ ਹੈ, ਏਮਜ਼ ਪ੍ਰਭਾਵਿਤ ਨਹੀਂ ਹੁੰਦਾ ਕਿਸੇ ਬਾਹਰਲੀ ਫੋਰਸ ਤੋਂ। ਜੇ ਏਮਜ਼ ਦੇ ਵਿੱਚੋਂ 16 ਸੱਟਾਂ ਆ ਗਈਆਂ ਤੇ ਕੰਟਰਾਡਿਕਟਰੀ ਹੈ, ਆਪਾ ਵਿਰੋਧੀ ਹੈ।
ਬਿਲਕੁਲ ਬਿਲਕੁਲ
ਜਿੱਥੇ ਆਪਾ ਵਿਰੋਧ ਆ ਜਾਏ ਦੋ ਰਿਪੋਰਟਾਂ ਦੇ ਵਿੱਚ, ਉੱਥੇ ਜ਼ਰੂਰੀ ਹੁੰਦੀ ਹੈ ਕਿ ਇਹਦੀ ਪੜਤਾਲ ਕਰਵਾਈ ਜਾਵੇ ਇੰਡੀਪੈਂਡੈਂਟ ਏਜੰਸੀ ਤੋਂ। ਜੀ।
ਢਿੱਲੋਂ ਸਾਹਿਬ, ਤੀਜੀ ਖਬਰ ਜੁੜੀ ਹੋਈ ਹੈ ਆਪਣੀ PRTC ਦੇ ਨਾਲ। PRTC ਦੇ ਕੱਚੇ ਕਾਮਿਆਂ ਦੇ ਕੱਲ ਤੁਸੀਂ ਵੇਖਿਆ ਹੀ ਹੈ ਵੀ ਕਿਵੇਂ ਖਿੱਚ ਧੂਹ ਹੋਈ ਹੈ ਜੀ, ਕਿਵੇਂ ਕੁੱਟਮਾਰ ਹੋਈ ਹੈ ਵਿਚਾਰਿਆਂ ਨਾਲ, ਤੇ ਉਹ ਧਰਨਾ ਲਾਈ ਬੈਠੇ ਅਣਮਿੱਥੇ ਸਮੇਂ ਲਈ। ਉਹਦੇ ਬਾਰੇ ਵੀ ਸਾਡੇ ਜਿਹੜੇ ਚਾਹਣ ਵਾਲੇ ਦਰਸ਼ਕ ਹੈ।
ਮੈਂ ਉਹਨਾਂ ਦੇ ਪ੍ਰਧਾਨ ਬਿਕਰਮਜੀਤ ਸਿੰਘ ਜੀ ਨੂੰ ਸਸਪੈਂਡ ਕਰਤਾ ਹੁਣ, ਉਹਦੀ ਇੱਕ ਇੰਟਰਵਿਊ ਸੁਣ ਰਿਹਾ ਸੀ। ਇੰਟਰਵਿਊ ਆਪਣੇ ਜਸ ਗਰੇਵਾਲ ਨੇ ਲਈ ਹੈ।
ਠੀਕ ਹੈ ਜੀ।
ਉਹ ਬੈਠੇ ਹੈ, ਮਤਲਬ ਆਪਣੇ ਡਿਪੂ ਦੇ ਵਿੱਚ ਹੀ ਬੈਠੇ, ਤੇ ਉਹ ਦੱਸਦੇ ਹੈ, ਉਹ ਕਹਿੰਦੇ ਵੀ ਸਾਡਾ ਕੋਈ ਇਰਾਦਾ ਨਹੀਂ ਸੀ, ਅਸੀਂ ਸਵਾਰੀਆਂ ਨੂੰ ਤੰਗ ਪਰੇਸ਼ਾਨ ਨਹੀਂ ਸੀ ਕਰਨਾ, ਅਸੀਂ ਜਿਹੜਾ ਹੈਗਾ ਚੱਕਾ ਜਾਮ ਨਹੀਂ ਸੀ ਕਰਨਾ। ਅਸਲ ਦੇ ਵਿੱਚ ਹੋਇਆ ਕੀ ਕਿ ਇਹ ਪ੍ਰਾਈਵੇਟ ਬੱਸਾਂ ਨੂੰ ਪਾ ਰਹੇ ਹੈ ਕਿਲੋਮੀਟਰ ਸਕੀਮ ਦੇ ਵਿੱਚ। ਉਹ ਕਹਿੰਦੇ ਵੀ ਪ੍ਰਾਈਵੇਟ ਬੱਸਾਂ ਨਾ ਪਾਓ, ਤੁਸੀਂ ਸਰਕਾਰੀ ਬੱਸਾਂ ਪਾਓ। ਇੱਕ ਗੱਲ ਉਹਨਾਂ ਨੇ ਬਿਕਰਮਜੀਤ ਸਿੰਘ ਨੇ ਹੋਰ ਕਹੀ ਹੈ ਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਆਉਣ ਵੇਲੇ ਉਹ 400 ਤੋਂ ਲੈ ਕੇ 500 ਬੱਸਾਂ ਦਾ ਨਵੀਆਂ ਦਾ ਫਲੀਟ ਪਾ ਦਿੰਦੀ। ਫਿਰ ਉਹਨਾਂ ਨੇ ਜਦੋਂ ਜਾਣਾ ਹੁੰਦਾ ਉਸ ਵੇਲੇ ਫਲੀਟ ਪਾ ਦਿੰਦੀ ਹੈ, ਪੁਰਾਣੀਆਂ ਬੱਸਾਂ ਨਕਾਰਾ ਹੋ ਜਾਂਦੀਆਂ, ਨਵੀਆਂ ਬੱਸਾਂ ਆਉਂਦੀਆਂ ਜਦੋਂ ਉਹ ਕਮਾਈ ਵੀ ਕਰਦੀਆਂ। ਉਹ ਕਹਿੰਦੇ ਵੀ ਇਹ ਜਿੱਦੇ ਦੀ ਇਹ ਸਰਕਾਰ ਆਈ ਹੈ, ਇਹਨੇ ਬੱਸਾਂ ਤਾਂ ਨਵੀਆਂ ਕੀ ਪਾਉਣੀਆਂ ਸੀ।
ਬਿਲਕੁਲ ਜੀ।
ਕਹਿੰਦੇ ਵੀ ਇੰਨਾ ਹੋ ਗਿਆ ਕਿ 1200 ਕਰੋੜ ਰੁਪਈਆ ਇਸ ਸਰਕਾਰ ਦੇ ਆਉਣ ਤੋਂ ਬਾਅਦ ਸਰਕਾਰ ਵੱਲ ਖੜਾ ਹੈ।
ਅੱਛਾ ਜੀ।
ਹੁਣ 1200 ਕਰੋੜ ਰੁਪਈਆ ਕਾਹਦਾ ਹੈ? 1200 ਕਰੋੜ ਰੁਪਈਆ ਇੱਕ ਤਾਂ ਬੀਬੀਆਂ ਚੜ੍ਹਨਗੀਆਂ ਜਿਹੜੀਆਂ ਫ੍ਰੀ ਹੋ ਗਈਆਂ, ਬਾਕੀ ਹਾਂ ਆਧਾਰ ਕਾਰਡ ਨੇ, ਬਾਕੀ ਜਿਹੜੀਆਂ ਲਗਾਤਾਰ ਰੈਲੀਆਂ ਹੋ ਰਹੀਆਂ, ਰੈਲੀਆਂ ਦੇ ਵਿੱਚ ਸਰਕਾਰੀ ਬੱਸਾਂ ਲੈ ਕੇ ਜਾਂਦੇ, ਉਹਦਾ ਕਰਕੇ ਉਹ ਕਹਿੰਦੇ 1200 ਕਰੋੜ ਰੁਪਈਆ ਜੀ, ਜੇ ਉਹ 1200 ਕਰੋੜ ਰੁਪਈਆ ਦੇ ਦਿੰਦੇ ਤੇ ਕਹਿੰਦੇ ਵੀ ਸਾਡਾ ਕੰਮ ਚੱਲਦਾ ਰਹਿੰਦਾ।
ਆਧਾਰ ਕਾਰਡ ਵਾਲੇ, ਸਰਕਾਰੀ ਜਾਂਦੀਆਂ, ਬਿਲਕੁਲ।
ਉਹ ਕਹਿੰਦੇ ਹਾਲਤ ਇਹ ਬਣੀ ਵੀ ਆ ਵੀ ਕਈ ਦੋ ਤਿੰਨ ਡਿਪੂਆਂ ਦੇ ਵਿੱਚ ਤਾਂ ਤੇਲ ਵੀ ਨਹੀਂ ਮਿਲਿਆ ਸੀ, ਤੇਲ ਨਾ ਮਿਲਣ ਕਰਕੇ ਵੀ ਬੱਸਾਂ ਖੜ ਗਈਆਂ ਸੀ।
ਤੇਲ ਵੀ ਨਹੀਂ। ਬਿਲਕੁਲ ਜੀ।
ਉਹ ਕਹਿੰਦੇ ਵੀ ਇਹਨਾਂ ਨੇ ਕੀਤਾ ਕੱਖ ਨਹੀਂ ਗਾ ਤੇ ਇਹ ਨਾਲ ਦੀ ਨਾਲ ਹੁਣ ਇਹਨਾਂ ਨੇ ਖਹਿੜਾ ਛੁਡਾਉਣ ਵਾਸਤੇ ਕਰਤਾ ਕਿ ਪ੍ਰਾਈਵੇਟ ਲੋਕਾਂ ਨੂੰ ਕਿਲੋਮੀਟਰ ਸਕੀਮ ਚ ਆਪਾਂ ਦੇ ਦਈਏ।
ਦੇ ਦਿਓ।
ਕਹਿੰਦੇ ਅਸੀਂ ਕਰਦੇ ਹਾਂ ਵਿਰੋਧ ਵੀ ਤੁਸੀਂ ਜਿਹੜੀ ਹੈਗੀ ਆ, ਅਸੀਂ ਕਿੰਨੇ ਬੰਦੇ ਆ, 8500 ਬੰਦਾ ਉਹਨਾਂ ਦਾ।
ਜੀ। ਅੱਛਾ ਜੀ।
ਉਹ ਕਹਿੰਦੇ ਤੁਸੀਂ ਪੱਕੇ ਕਰਨ ਦੀ ਗੱਲ ਕਹੀ ਸੀ ਸਾਨੂੰ, ਸਾਨੂੰ ਤੁਸੀਂ ਪੱਕੇ ਕਰੋ, ਸਾਨੂੰ ਜਿਹੜੀ ਹੈ ਪੱਕੇ ਕਰਕੇ ਤੁਸੀਂ ਤੇ ਬੱਸਾਂ ਪਾਓ ਤੇ ਸਾਥੋਂ ਕੰਮ ਲਓ, ਸਾਨੂੰ ਤਨਖਾਹਾਂ ਦਿਓ।
ਕੰਮ ਲਓ, ਬਿਲਕੁਲ। ਬਿਲਕੁਲ ਜੀ।
ਉਹ ਕਹਿੰਦੇ ਵੀ ਜਿਹੜੇ ਹੁਣ ਪ੍ਰਾਈਵੇਟ ਬੱਸਾਂ ਨੂੰ ਦੇਣਗੇ ਤੇ ਪ੍ਰਾਈਵੇਟ ਜਿਹੜੀਆਂ ਪ੍ਰਾਈਵੇਟ ਅਦਾਰੇ ਹੈ ਜਿਨ੍ਹਾਂ ਦੇ ਨਾਲ ਕਹਿੰਦੇ ਉਹ ਫਿਰ ਕਮਾਈ ਉਹਨਾਂ ਕੋਲ ਜਾਊ।
ਜੀ।
ਜੇ ਉਹ ਕਮਾਈ ਕਰਨਗੇ, ਕਮਾਈ ਸਰਕਾਰ ਕਿਉਂ ਨਹੀਂ ਕਰ ਸਕਦੀ? ਸਰਕਾਰ ਜੇ ਉਧਰ ਪੈਸੇ ਦਿੰਦੀ ਹੈ ਤੇ ਸਰਕਾਰ ਬੱਸਾਂ ਕਿਉਂ ਨਹੀਂ ਪਾਉਂਦੀ?
ਕਰ ਸਕਦੀ ਹੈ। ਬਿਲਕੁਲ ਬਿਲਕੁਲ, ਚਾਰ ਗੁਣਾ ਕਮਾਈ।
ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕੋਈ ਘਾਲਾ ਮਾਲਾ ਹੈਗਾ, ਕੋਈ ਘਾਲਾ ਮਾਲਾ ਹੈਗਾ ਵੀ ਜੇ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਆਪਾਂ ਮੌਕਾ ਦੇਵਾਂਗੇ ਤੇ ਫਿਰ ਉਹਨਾਂ ਤੋਂ ਲਵਾਂਗੇ ਕੁਛ।
ਕਾਲਾ ਮਾਲਾ। ਉਹ ਲਵਾਂਗੇ ਜੀ।
ਤੇ ਤੁਹਾਨੂੰ ਪਤਾ ਵੀ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਵਿੱਚ ਇੱਕ ਸੱਜਣ ਇਹੋ ਜਿਹੇ ਵੀ ਹੈਗੇ ਆ ਸਰਕਾਰ ਨਾਲ ਅੱਜ ਕੱਲ੍ਹ, ਕਿਸੇ ਵੇਲੇ ਉਹ ਅਕਾਲੀਆਂ ਨਾਲ ਹੁੰਦੇ ਸੀ, ਜਿਹੜੀ ਉਦੋਂ ਅਕਾਲੀਆਂ ਵੇਲੇ ਟਰਾਂਸਪੋਰਟ ਪਾਲਿਸੀ ਬਣੀ ਸੀ ਉਹ ਵੀ ਉਹਨਾਂ ਦੀ ਬਣਾਈ ਹੈ, ਸ਼ਾਇਦ ਉਸੇ ਦੀ ਹੋਵੇ, ਉਹ ਉਹਨੇ ਨਵੀਂ ਪਾਲਿਸੀ ਬਣਾਤੀ ਹੋਵੇ, ਇਹ ਆਪਾਂ ਨਹੀਂ ਕਹਿ ਸਕਦੇ।
ਅੱਜ ਕੱਲ੍ਹ। ਬਿਲਕੁਲ ਜੀ। ਉਹ ਉਹਨਾਂ ਉਸੇ ਦੀ। ਬਿਲਕੁਲ ਬਿਲਕੁਲ ਜੀ।
ਮਤਲਬ ਇਹ ਆਪਣੇ ਜਿਹੜੇ ਲੋਕਾਂ 'ਚ ਚਰਚਾ ਚੱਲ ਰਹੀ ਹੈ।
ਚਰਚਾ ਚੱਲ ਰਹੀ ਹੈ, ਬਿਲਕੁਲ ਜੀ।
ਅੱਛਾ, ਉਹਨਾਂ ਨੇ ਜੋ ਕਿਹਾ ਵੀ ਅਸੀਂ ਤਾਂ ਜੀ ਉੱਥੇ ਕਰਾਂਗੇ ਵਿਰੋਧ, ਅਸੀਂ ਟੈਂਡਰ ਨਹੀਂ ਹੋਣ ਦੇਣੇ।
ਠੀਕ ਹੈ ਜੀ। ਜੀ।
ਦੋ ਵਾਰੀ ਟੈਂਡਰ ਪਹਿਲਾਂ ਕੈਂਸਲ ਹੋ ਚੁੱਕੇ ਸੀ, ਕੱਲ੍ਹ ਉਹਨਾਂ ਦੇ ਟੈਂਡਰ ਫਿਰ ਪਏ ਸੀ। ਤੇ ਉੱਥੇ ਤਾਂ ਜੀ ਫਿਰ ਉਹਨਾਂ ਨੇ ਕਹਿੰਦੇ ਵੀ ਪ੍ਰਧਾਨਾਂ ਨੂੰ, ਜਨਰਲ ਸੈਕਟਰੀਆਂ ਨੂੰ, ਜਿਹੜੇ ਵੱਖ ਵੱਖ ਡਿਪੂਆਂ 'ਚ ਕੰਮ ਕਰਨ ਵਾਲੇ ਲੋਕ ਆ, ਉਹਨਾਂ ਨੂੰ ਕੱਲ੍ਹ ਤੜਕਾ ਅਰਲੀ ਦੀ ਮਾਰਨਿੰਗ 3-4 ਵਜੇ ਚੱਕ ਲਿਆ, ਕਿਸੇ ਨੂੰ ਰਾਤ ਨੂੰ ਚੱਕ ਲਿਆ।
ਬਿਲਕੁਲ ਚੱਕ ਲਿਆ ਜੀ।
ਇੱਕਦਮ ਜਦੋਂ ਇਹ ਖਬਰ ਫੈਲੀ ਕਿ ਯਾਰ ਆਪਣੇ ਤਾਂ ਲੀਡਰ ਚੱਕ ਲਏ, ਤਾਂ ਕੁਦਰਤੀ ਹੈ ਕਿ ਜਿਹੜੇ ਵਰਕਰ ਹੈ ਉਹ ਨਾਲ ਦੀ ਨਾਲ ਹੀ ਕੰਮ ਛੱਡ ਦਿੱਤੇ।
ਜੀ। ਛੱਡ ਦੇ।
ਉਹਨਾਂ ਨੇ ਕੰਮ ਛੱਡਤਾ। ਉਹ ਇੱਕ ਅਣ ਐਲਾਨੀ ਤੇ ਅਣਕਿਆਸੀ ਉਹਨਾਂ ਦੇ ਫੈਸਲੇ ਤੋਂ ਬਗੈਰ ਉਹਨਾਂ ਤੇ ਹੜਤਾਲ ਠੋਸੀ ਗਈ।
ਜੀ। ਜੀ।
ਤੇ ਅੱਜ ਫਿਰ ਦਵਾ ਦਵ ਦੂਜੇ ਰੋਟ ਕਰਤਾ, ਕਹਿੰਦੇ ਸਸਪੈਂਡ ਕਰ ਦਿਓ, ਸਸਪੈਂਡ ਕਰੀ ਜਾਂਦੇ ਆ, ਡਿਸਮਿਸ ਕਰ ਦਿਓ ਇਹਨਾਂ ਨੂੰ।
ਸਸਪੈਂਡ ਕਰ। ਜੀ।
ਤੇ ਨਾਲ ਹੀ ਇਹ ਪਤਾ ਲੱਗ ਗਿਆ ਹੁਣ ਕਿ ਕਿਉਂਕਿ ਜੇ ਡਿਸਮਿਸ ਕਰਨਗੇ 8500 ਬੰਦਾ ਕੰਮ ਛੱਡੂਗਾ ਤੇ ਫਿਰ ਜਿਹੜੀ ਹੈਗੀ 5000 ਬੱਸਾਂ ਖੜਨਗੀਆਂ, 8500 ਬੰਦਾ ਕੰਮ ਛੱਡੂਗਾ, ਤੇ ਇਹਦੇ ਨਾਲ ਫਿਰ ਤੁਸੀਂ ਅੰਦਾਜ਼ਾ ਲਾਓ ਇਹ ਭਾਈ ਸਾਹਿਬ ਫਿਰ ਜਿਹੜੀਆਂ ਨਵੇਂ ਬੰਦੇ ਭਰਤੀ ਕਰਨਗੇ, ਉਹਨਾਂ ਨੂੰ ਟ੍ਰੇਨ ਕਰਨਗੇ, ਉਹਨਾਂ ਦੇ ਉੱਤੇ 15-20 ਦਿਨ ਲੱਗਣਗੇ ਤੇ 15-20 ਦਿਨ ਝੱਲ ਲੂ ਸਰਕਾਰ।
ਜੀ। ਖੜਨੀਆਂ ਨਿਸ਼ਚਿਤ ਜੀ। ਕੀ ਕਰਨਗੇ ਅਗਲੇ? ਬਿਲਕੁਲ ਬਿਲਕੁਲ ਜੀ। ਚਲ ਬਿਲਕੁਲ ਜੀ। ਪਹਿਲੇ।
ਨਾਲ ਹੀ ਇਹਦਾ ਹੁਣ ਅੱਜ ਇਸ ਗੱਲ ਦਾ ਪਤਾ ਲੱਗਾ, ਅੱਜ ਮੁੱਖ ਮੰਤਰੀ ਸਾਹਿਬ ਵੀ ਆ ਕੇ ਲਾਈਵ ਹੋ ਗਏ।
ਠੀਕ ਹੈ ਜੀ।
ਮੁੱਖ ਮੰਤਰੀ ਸਾਹਿਬ ਪਹਿਲਾਂ ਤੜਕੇ 4 ਵਜੇ ਕੁਰਾਲੀ ਜਾ ਕੇ ਆਏ, ਕੁਰਾਲੀ ਦੇ ਬੱਸ ਅੱਡੇ ਤੇ ਗਏ, ਉੱਥੇ ਸਵਾਰੀਆਂ ਨਾਲ ਗੱਲਾਂ ਬਾਤਾਂ ਕੀਤੀਆਂ।
ਅੱਛਾ ਜੀ। ਦੇਖਿਆ। ਠੀਕ ਹੈ ਜੀ।
ਫਿਰ ਉਹਨਾਂ ਨੇ ਹੁਣ ਆ ਕੇ ਲਾਈਵ ਹੋਏ ਆ, ਉਹ ਕਹਿੰਦੇ ਜੀ ਅਸੀਂ ਨਹੀਂ ਭਰਤੀ ਕੀਤੇ ਸੀ, ਇਹ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਭਰਤੀ ਕੀਤੇ ਹੈ, ਇਹ ਬਗੈਰ ਕਿਸੇ ਇੰਟਰਵਿਊ ਤੋਂ ਭਰਤੀ ਕੀਤੇ ਹੈ ਤੇ ਇਹ ਕੱਚੇ ਹੈ, ਇਹਨਾਂ ਦਾ ਕੋਈ ਜਿਹੜੇ ਹੈਗੇ ਆ ਸਰਵਿਸ ਰੂਲ ਦੇ ਨਹੀਂ ਹੈਗੇ, ਕੋਈ ਇਹਨਾਂ ਦੀ ਇਸ ਮਤਲਬ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਇਹ ਹੈਗੇ ਆ।
ਠੀਕ ਹੈ। ਠੀਕ ਹੈ ਜੀ।
ਉਹ ਕਹਿੰਦੇ ਵੀ ਅਸੀਂ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਪਿੰਡਾਂ ਚੋਂ ਆਇਆ ਯਾਰ, ਮੈਂ ਵੀ ਸਮਝਦਾ ਵੀ ਕਿਸੇ ਦੇ ਚੁੱਲ੍ਹੇ ਦੇ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ, ਕਿਸੇ ਦਾ ਚੁੱਲ੍ਹਾ ਨਹੀਂ ਠੰਡਾ ਹੋਣਾ ਚਾਹੀਦਾ, ਇਹ ਆ ਜਾਣ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ।
ਹੂੰ। ਜੀ। ਜੀ।
ਅੱਜ ਮੁੱਖ ਮੰਤਰੀ ਸਾਹਿਬ ਆਪ ਪੇਸ਼ਕਸ਼ ਕਰਦੇ, ਉਹ ਰੋਜ਼ ਕਹਿੰਦੇ ਵੀ ਸਾਡੀ ਮੁੱਖ ਮੰਤਰੀ ਨਾਲ ਗੱਲ ਕਰਾਓ।
ਮੁੱਖ ਮੰਤਰੀ ਗੱਲ ਕਰਾਓ ਜੀ।
ਮੁੱਖ ਮੰਤਰੀ ਸਾਹਿਬ ਜੇ ਪਹਿਲਾਂ ਗੱਲ ਕਰ ਲੈਂਦੇ ਤਾਂ ਨੌਬਤ ਹੀ ਨਾ ਆਉਂਦੀ, ਨੌਬਤ ਹੀ ਨਾ ਆਉਂਦੀ।
ਨੌ ਨਾ ਆਉਂਦੀ ਇੱਥੇ ਤੱਕ।
ਉਹ ਕਹਿੰਦੇ ਅਸੀਂ ਕੋਈ ਨਾ ਕੋਈ ਹੱਲ ਕੱਢਦੇ, ਚਲੋ ਘੱਟ ਵੱਧ ਕੁਛ ਨਾ ਕੁਛ ਦੇ ਕੇ ਉਹਨਾਂ ਬੰਦਿਆਂ ਤੋਂ ਕਰਾਉਂਦੇ। ਸੋ ਮੇਰਾ ਖਿਆਲ ਹੈ ਵੀ ਸਰਕਾਰ ਦੀ ਹਾਲਤ ਹੈ ਕਿ ਸਰਕਾਰ ਕਿਤੇ ਨਾ ਕਿਤੇ ਕਿਤੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਸਦੀ ਜਾਂਦੀ ਹੈ।
ਸਭ ਹੈ ਜੀ।
ਔਰ ਇਹਦੇ ਵਿੱਚ ਪ੍ਰਵਿੰਦਰ ਜੀ ਸਾਲ ਰਹਿ ਗਿਆ ਇੱਕ ਇਲੈਕਸ਼ਨ ਦਾ, ਤੇ ਇਲੈਕਸ਼ਨ ਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ ਹੁੰਦਾ ਹੁੰਦਾ ਹੈ।
ਇੱਕ ਜੀ।
ਲੋਕ ਜਦੋਂ ਲੋਕਾਂ 'ਚ ਬੇਚੈਨੀ ਹੋ ਜੇ ਉਦੋਂ ਬਹੁਤ। ਔਰ ਮੈਂ ਬਿਕਰਮਜੀਤ ਤੇ ਜਿਹੜਾ ਪ੍ਰਧਾਨ ਹੈ ਉਹਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਅਸੀਂ ਤਾਂ ਬੱਸਾਂ 'ਚ ਪ੍ਰਚਾਰ ਕਰਦੇ ਹੁੰਦੇ ਸੀ ਅਕਾਲੀਆਂ ਕਾਂਗਰਸੀਆਂ ਨੂੰ ਲਾਹੋ, ਮਗਰੋਂ ਇਹਨਾਂ ਨੂੰ ਲੈ ਕੇ ਆਓ, ਅਸੀਂ ਕਹਿੰਦੇ ਇਹਨਾਂ ਨੂੰ ਲੈ ਕੇ ਆਏ ਸੀ, ਸਾਨੂੰ ਕੀ ਪਤਾ ਸੀਗਾ ਵੀ ਇਹ।
ਲੈ ਕੇ ਆਓ। ਇਹ ਹਾਲ ਪਤਾ ਨਹੀਂ ਵੀ ਆਇਆ ਹੋਊਗਾ ਸਾਡੇ ਨਾਲ ਵੀ।
ਉਹ ਕਹਿੰਦੇ ਵੀ ਉਹ ਜਿਹੜੀਆਂ ਕਹਿੰਦੇ ਹੁਣ ਮਾੜੀਆਂ ਮੋਟੀਆਂ ਬੱਸਾਂ ਖੜੀਆਂ 20-20 30-30 ਹਜ਼ਾਰ ਰੁਪਇਆ ਲੱਗਦਾ ਸੀ ਤਾਂ ਉਹਨਾਂ ਦੀ ਮੁਰੰਮਤ ਵੀ ਨਹੀਂ ਕਰਵਾ ਸਕਦੇ, ਇਹਦੀਆਂ ਰਾਜੇ ਵੜਿੰਗ ਵੇਲੇ ਦੀਆਂ ਆਈਆਂ, ਕਿਉਂਕਿ ਹਾਂ ਨਵੀਆਂ ਪਾਈਆਂ ਸੀ।
ਬਿਲਕੁਲ ਨਵੀਆਂ ਪਾਈਆਂ ਸੀ ਜੀ ਉਹਨਾਂ
ਕਹਿੰਦੇ ਉਹ ਰਾਜਾ ਵੜਿੰਗ ਲੈ ਕੇ ਆਇਆ ਸੀ, ਚੱਲਦੀਆਂ ਬੱਸਾਂ ਦੇ ਵਿੱਚ ਨੁਕਸ ਤਾਂ ਪਈ ਇਹਦਾ।
ਨੂੰ। ਬਿਲਕੁਲ ਪੈਂਦਾ ਜੀ,
ਉਹ ਕਹਿੰਦੇ ਵੀ ਉਹ ਤੇ ਸਾਡੇ ਕੋਲ ਤਾਂ ਉਹਨਾਂ ਦੀ ਮੁਰੰਮਤ ਕਰਾਉਣ ਵਾਸਤੇ ਵੀ ਪੈਸੇ ਨਹੀਂ ਹੈਗੇ।
ਬੁਰੇ ਹਾਲ ਹੈ ਫਿਰ।
ਇਹ ਹਾਲਤ ਬਣੀ ਹੋਈ ਹੈ ਜੀ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਤੁਸੀਂ ਜੁੜੇ ਸੀ ਢਿੱਲੋਂ ਸਾਹਿਬ ਨਾਲ, ਖਬਰਾਂ ਸੁਣੀਆਂ। ਅੱਗੇ ਸਾਡਾ ਵਿਚਾਰ ਇਹ ਹੈ ਵੀ ਮੈਂ ਅਪੀਲ ਵੀ ਕਰਦਾ, ਬੇਨਤੀ ਵੀ ਕਰਦਾ, ਸਾਡਾ YouTube channel Bakhtaur Dhillon ਤੇ Instagram page ਤੇ Facebook page ਤਿੰਨਾਂ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਕੋਈ ਸੁਝਾਅ ਹੁੰਦਾ ਤਾਂ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਦੱਸਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।